ਭਾਜੀ ਇਹ ਜਿਹੜਾ ਪਹਾੜੀ ਖਿਸਕੀ ਹੈਗੀ ਕਿਦਾਂ ਖਿਸਕੀ ਹੈਗੀ ਔਰ ਕੀ ਸਮੱਸਿਆ ਹੈਗੀ ਔਰ ਕਿਹੜਾ ਪਿੰਡ ਹੈਗਾ ਕਿਹੜੀ ਜਗ੍ਹਾ ਹੈ ਇਹ ਜੀ ਮੇਰਾ ਨਾਮ ਸੰਜੀਵ ਕੁਮਾਰ ਪਿੰਡ ਨੇਲਾ ਇਹ ਨੇਲਾ ਦੇ ਵਿੱਚ ਲੈਂਡਸਲਾਈਡ ਹੋਈ ਹੈ ਇਹ 88 ਵਿੱਚ ਵੀ ਇੰਨੀ ਲੈਂਡਸਲਾਈਡ ਨਹੀਂ ਹੋਈ ਸੀ ਜਦੋਂ ਕਿ ਟ੍ਰੇਨ ਬੰਦ ਹੋਈ ਟ੍ਰੇਨ ਵੀ ਉਸ ਟਾਈਮ ਵੀ 3 ਦਿਨਾਂ ਦੇ ਵਿੱਚ ਚਾਲੂ ਕੀਤੀ ਗਈ ਸੀਗੀ ਹੁਣ ਇੰਨਾ ਬੜੀ ਟ੍ਰੈਜਡੀ ਹੋਈ ਆ ਪਿਛਲੇ ਕੁਛ ਦਿਨਾਂ ਚੋ ਜਿਹੜੀ ਲੈਂਡਸਲਾਈਡ ਹੋਈ ਇਹ ਪੂਰੀ ਬਰਮਲੇ ਤੋਂ ਲੈ ਕੇ 올ਿੰਡਾ ਸਾਈਡ ਗੋਲਥਈ ਸਾਈਡ ਸਾਰੇ ਬੀਬੀਐਮਪੀ ਦਾ ਜਿੰਨਾ ਵੀ ਏਰੀਆ ਹੈ ਇਹ ਬੰਦ ਹੋ ਗਿਓ ਚੁਕਿਆ ਹੈ ਉਹ ਸਾਡੇ ਪਿੰਡ ਨੂੰ ਸਿਰਫ ਇਹ ਸ਼ਾਰਟਕਟ ਰੋਡ ਜਿਹੜਾ ਹੈ ਇਹੀ ਪੈਂਦਾ ਸੀਗਾ ਕਿ ਅਸੀਂ ਨੰਗਲ ਨਾਲ ਜੁੜੇ ਹੋਏ ਆ ਇੱਕ ਤਾਂ ਸਾਨੂੰ ਸ਼ੋਰਟ ਇਸ ਕਰਕੇ ਪੈਂਦਾ ਕਿ 3 ਕਿਲੋਮੀਟਰ ਦੇ ਅੰਦਰ ਅਸੀਂ ਨੰਗਲ ਪਹੁੰਚ ਜਾਂਦੇ ਆ ਦੂਸਰੀ ਔਰਡ ਜੇ ਆਪਾਂ 올ਿੰਡਾ ਹੋ ਕੇ ਗੋਲਥਈ ਹੋ ਕੇ ਨਿਕਲ ਕੇ ਜਾਵੇ ਇੱਕ ਸਾਈਡ 6 ਕਿਲੋਮੀਟਰ ਤੇ ਇੱਕ ਸਾਈਡ ਤੇ ਸਾਨੂੰ ਮਤਲਬ ਕਿ 5 ਕਿਲੋਮੀਟਰ ਦਾ ਸਾਹਮਣਾ ਕਰਨਾ ਪੈਂਦਾ ਤੇ ਇਹ ਅਸੀਂ ਬੀਬੀਐਮਬੀ ਨੂੰ ਇਹੀ ਮਤਲਬ ਕਿ ਕਹਿਣਾ ਚਾਹੁੰਦੇ ਆ ਕਿ ਤੁਸੀਂ ਤੁਹਾਡੇ ਕੋਲ ਇੰਨੀ ਬੜੀ ਮਸ਼ੀਨਰੀ ਹੈ ਤੁਸੀਂ ਕਮ ਸੇ ਕਮ ਬੰਦਿਆਂ ਨਾਲ ਤੁਸੀਂ ਕਈਆਂ ਲੈ ਕੇ ਗੈਂਤੀਆਂ ਲੈ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਰੇਲਵੇ ਵਾਲਿਆਂ ਨੂੰ ਲਗਾ ਰਿਹਾ ਤੁਸੀਂ ਇੱਕ ਮਸ਼ੀਨਰੀ ਹਾਇਰ ਕਰਕੇ ਕਿਉਂ ਨਾ ਐਡਾ ਵੱਡਾ ਤੁਹਾਡਾ ਬੋਰਡ ਹੈ ਤੇ ਬੋਰਡ ਦੇ ਵਿੱਚ ਕਿੰਨੀ ਤੁਹਾਡੀ ਮਤਲਬ ਕਿ ਮਸ਼ੀਨਰੀ ਹੈ ਜਿਹੜੀ ਖਰਾਬ ਪਈ ਹੈ ਉਹ 1400 ਵਿੱਚ ਪਈ ਹੈ ਉਹਨੂੰ ਰਿਪੇਅਰ ਕਰਾ ਕੇ ਜਾਂ ਕੋਈ ਹੋਰ ਮਸ਼ੀਨਰੀ ਲੈ ਕੇ ਹਾਇਰ ਕਰਕੇ ਤੁਸੀਂ ਇਹ ਮਤਲਬ ਕਿ ਇਹ ਕੰਮ ਕਿਉਂ ਨਹੀਂ ਕਰਵਾ ਰਿਹਾ ਸਾਨੂੰ ਤਾਂ ਇਸ ਗੱਲ ਦੀ ਦਿੱਕਤ ਹੈ ਕਿ ਕੋਈ ਬੱਚਾ ਬੁढ़ा ਸਿਆਣਾ ਕੋਈ ਬਿਮਾਰ ਸ਼ਮਾਰ ਹੋ ਜੇ ਵੀ ਸਾਨੂੰ ਇੱਕ ਰੇਲਵੇ ਦਾ ਲਾਈਨ ਦਾ ਐਨੇ ਅਸੀਂ ਜੁੜੇ ਹੋਇਆ ਆ ਸਿਕਿਉ ਟ੍ਰੇਨ ਦੇ ਵਿੱਚ ਬੱਚੇ ਵੀ ਆ ਕਾਲਜ ਜਾਂਦੇ ਕੋਈ ਸਕੂਲ ਜਾਂਦੇ ਪੜ੍ਹਨ ਵਿੱਚ ਜਾਂਦੇ ਟੀਚਰ ਆ ਰਹੇ ਆ ਸਕੂਲ ਦੇ ਵਿੱਚ ਤੇ ਇਸ ਕਰਕੇ ਸਾਨੂੰ ਇਹ ਸੀ ਗੱਲ ਹੈ ਦੇਖੋ ਤੁਸੀਂ ਪਿੱਛੇ ਪਹਾੜੀ ਕਿੰਨੀ ਉੱਪਰ ਤੇ ਮਤਲਬ ਕਿ ਸਾਰੀ ਲੈਂਡਸਕੈਪ ਹੋਈ ਵੀ ਆ ਲਾਈਨ ਸਰ ਪਿੱਛੇ ਦੱਬੀ ਹੋ ਕਮਸ ਕਮ 15 ਫੁੱਟ ਨੀਚੇ ਦੱਬੀ ਹੋਈ ਆ 15 ਫੁੱਟ ਨੀਚੇ ਦੱਬੀ ਹੋਈ ਆ ਔਰ ਬਦਲਨ ਫਟਣ ਕਰਕੇ ਕਿ ਜਿਹੜਾ ਰੋਡ ਹੈ ਉਹ ਲਾਈਨ ਵਗੈਰਾ ਇਹ ਸਾਰੀ نیچے ਮਲਗੀ ਇਸ ਕੁਛ ਤੱਕ ਸਤਲੁਜ ਦਰਿਆ ਦੇ ਵਿੱਚ ਬਹਿ ਗਈ ਹੈ ਤੇ ਕੁਛ نیچے ਦਬ ਚੁੱਕੀ ਹੈ ਤੇ ਕਿੰਨੇ ਦਿਨ ਤੇ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਤੇ ਹੁਣ ਤੁਸੀਂ ਦੱਸ ਰਹੇ ਜੀ ਕਿ ਟ੍ਰੇਨ ਦਾ ਤਾਂ ਅਸੀਂ ਫਾਇਦਾ ਲੈਂਦੇ ਸੀ ਹੁਣ ਟ੍ਰੇਨ ਦਾ ਨਹੀਂ ਲੈ ਰਹੇ ਕਿੱਦਾਂ ਤੁਹਾਡਾ ਗੁਜ਼ਾਰਾ ਚੱਲ ਰਿਹਾ ਹੁਣ ਸਰ ਅਸੀਂ ਘੁੰਮ ਕੇ ਜਾ ਰਹੇ ਆ ਵੈਸੇ ਤਾਂ ਅਸੀਂ ਆਪਣੇ ਆਪ ਹੀ ਰਸਤਾ ਸਾਫ਼ ਕੀਤਾ ਗਵਾਲਥਈ ਵਾਲਾ ਕਿੱਦਾਂ ਜਾ ਰਹੇ ਸਕੂਲ ਬੱਚੇ ਸਕੂਲ ਦੇ बस ਪੈਦਲ ਜਾ ਰਹੇ ਜੀ ਤੇ ਮਲਗੀ ਕੁਛ ਕਿਨ ਕੁਝ ਕੋ ਕਨਵਿੰਸ ਹੈ ਕਿਹਨੇ ਬੱਚਿਆਂ ਕੋਲ ਨਹੀਂ ਕਨਵਿੰਸ ਹੈ ਤਾਂ ਉਹਨਾਂ ਨੂੰ ਵਿਚਾਰੇ ਨੂੰ ਇੱਕ ਦੂਜੇ ਨਾਲ ਮਤਲਬ ਕਿ ਬਿਠਾ ਕੇ ਅਸੀਂ ਮਤਲਬ ਕਿ ਨੰਗਲ ਪੰਚਾਰੇ ਜਾਂ ਕੋਈ ਕਾਲਜ ਆ ਰਿਹਾ ਕੋਈ ਆਈਡੀ ਕਰ ਰਿਹਾ ਤੇ ਜਿਹੜੀ ਐਡੀ ਵੱਡੀ ਪਹਾੜੀ ਹੈ ਉਹ ਖਿਸਕੀ ਹੈਗੀ ਜੀ ਕਿ ਬੱਦਲ ਫਟਿਆ ਸੀ ਕੀ ਹੋਇਆ ਇਹ ਸਰ ਬੱਦਲ ਹੀ ਫਟਿਆ ਜੀ ਬੱਦਲ ਫਟਣ ਕਰਨ ਮਤਲਬ ਕਿ ਇੰਨੀ ਵੱਡੀ ਲੈਂਡਸਲਾਈਡ ਹੋਈ ਉਹ ਮਤਲਬ ਕਿ ਪਹਾੜ ਦਾ ਪੂਰਾ ਉਹ ਪਹਾੜੀ ਪੂਰੀ ਨੀਚੇ ਆ ਚੁੱਕੀ ਹੈ ਕੁਝ ਤਾਂ ਦਰਿਆ ਦੇ ਵਿੱਚ ਚਲੀ ਗਈ ਉਹ ਕੁਝ ਇੱਥੇ ਹੈ ਉਹਦੀ ਦੇਖਦੇ ਪਿੱਛੇ ਕਿੰਨੇ ਵੱਡ ਕਿੰਨਾ ਵੱਡਾ ਪਹਾੜੀ ਹੈ ਉਹ ਜਿਹੜੀ ਹੈ ਅਸੀਂ ਇੱਥੇ ਖੜੇ ਆ ਘੱਟੋ ਘੱਟ ਲਾਈਨ ਵੀ ਇਹਦੇ ਕਮ ਸੇ ਕਮ 10 ਫੁੱਟ نیچے ਆਇਆ ਹੈ। ਕੋਈ ਪ੍ਰਸ਼ਾਸਨ ਕੋਈ ਬੀਬੀਐਮਬੀ ਇੱਥੇ ਆਇਆ ਇਹਨੂੰ ਦੇਖਣ ਵਾਸਤੇ। ਸਰ ਫਿਲਹਾਲ ਤਾਂ ਮੇਰੇ ਖਿਆਲ ਤੋਂ ਹੋ ਸਕਦਾ ਕੋਈ ਐਸਡੀਓ ਵਗੈਰਾ ਆਏ ਹੋਣਗੇ ਰੇਲਵੇ ਦੇ ਜਾਂ ਮਲਕੀ ਕੋਈ ਬਾਕੀ بڑا ਬੰਦਾ ਤਾਂ ਉਹਦੇਦਾਰ ਕੋਈ ਨਹੀਂ ਪਹੁੰਚਿਆ ਨਾ ਦੇਖਣ ਵਾਸਤੇ। ਕਿਹੜੀ ਇਹਨਾਂ ਨੂੰ ਚੱਕਿਆ ਜਾ ਰਿਹਾ ਕਿ ਤੁਸੀਂ ਦੱਸ ਰਹੇ ਸੀ ਕਈਆਂ ਦੇ ਨਾਲ ਚੱਕਿਆ ਜਾ ਰਿਹਾ। ਇਹ ਕੋਈ ਤਾਂ ਕਈਆਂ ਨਾਲ ਚੱਕਿਆ ਜਾ ਰਿਹਾ। ਇਹ ਸਰ 5-6 ਦਿਨ ਹੋਏ ਰੇਲਵੇ ਵਾਲੇ ਨੇ ਬੰਦਿਆਂ ਨੇ ਮਲਕੀ ਉਹ ਵਿਚਾਰੇ ਭੇਜੇ ਹੋਏ ਪਤਾ ਨਹੀਂ ਕਿਸ ਚੀਜ਼ ਵਾਸਤੇ ਭੇਜੇ ਕਈਆਂ ਗਿਣਤੀ ਨਾਲ ਵਿਚਾਰੇ ਨੇ ਕਿੰਨੇ ਪੰਜ ਗੰ ਬੰਦੇ ਲਾਏ ਮੇਰੇ ਹਿਸਾਬ 15 ਫੁੱਟ નીચે ਰੇਲਵੇ ਲਾਈਨ ਹੈ ਉਹ ਰੇਲਵੇ ਦੇ ਬੰਦੇ ਲਗਾਏ ਹੋਏ ਉਹਨਾਂ ਨੇ ਉਹ ਤੁਸੀਂ ਇਹ ਮਤਲਬ ਜਿਹੜੀ ਮਸ਼ੀਨਰੀ ਨਾਲ ਘੱਟੋ ਘੱਟ ਮੇਰੇ ਹਿਸਾਬ ਨਾਲ ਇੱਕ ਹਫਤੇ ਅਗਰ ਮਸ਼ੀਨਰੀ ਲਗਾਉਂਗੇ ਤਾਂ ਸਾਫ਼ ਹੋਊਗਾ ਇਹ ਰੋਵੜਾ ਰੋਡ ਉਹ ਬੰਦੇ ਕਿਤਾ ਕਰੂੰਗਾ ਇਹ ਸਾਫੀ ਤੇ ਇੱਥੇ ਕੀ ਹੋਇਆ ਜੀ ਮੈਂ ਰਾਮਪਾਲ ਪਾਲੀ ਇਹ ਪਿੰਡ ਸਾਡਾ ਨਹਿਲਾ ਬਲਾਸਪੁਰ ਜ਼ਿਲ੍ਹੇ ਦਾ ਇਹ ਹਿਮਾਚਲ ਦਾ ਆਖਰੀ ਪਿੰਡ ਹੈ ਜੀ ਇਸ ਤੋਂ ਬਾਅਦ ਰੋਪੜ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਪੰਜਾਬ ਦਾ ਨੰਗਲ ਸ਼ਹਿਰ ਆ ਜਾਂਦਾ ਦੂਜੇ ਪਾਸੇ ਉਹਨਾਂ ਹੀ ਬਲਾਸਪੁਰ ਦਾ ਲਾਸਟ ਪਿੰਡ ਹੈ ਸੋ ਅਸੀਂ ਆਪਣੇ ਜ਼ਿਲ੍ਹਾ ਹੈੱਡਕੁਆਰਟਰ ਤੋਂ ਤਾਂ ਕਾਫੀ ਦੂਰ ਬੈਠੇ ਆਂ ਜੀ ਸਾਡੀ ਜ਼ਿਆਦਾ ਬਾਬਸਤਗੀ ਸਾਡੀ ਨੰਗਲ ਦੇ ਨਾਲ ਹੈ ਜੀ ਨੰਗਲ ਸ਼ਹਿਰ ਹੀ ਸਾਨੂੰ ਜ਼ਿਆਦਾ ਲੱਗਦਾ ਚਾਹੇ ਐਜੂਕੇਸ਼ਨ ਦਾ ਪਰਪਸਪਜ ਹੋਵੇ ਜਾਂ ਕੋਈ ਸਿਹਤ ਸਹੂਲਤਾਂ ਲੈਣੀਆਂ ਹੋਣ ਜਾਂ ਸ਼ਾਪਿੰਗ ਵਗੈਰਾ ਕਰਨੀ ਹੋਵੇ ਕਿਸੇ ਵੀ ਕੰਮ ਦੇ ਲਈ ਸਾਨੂੰ ਨੰਗਲ ਹੀ ਜਾਣਾ ਪੈਂਦਾ ਔਰ ਇਹ ਜਿਹੜਾ ਇਹ ਬੱਦਲ ਫਟਿਆ ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਇਹਦੀ ਕਰਕੇ ਸਾਡਾ ਇਹ ਸਾਰਾ ਰਸਤਾ ਖਤਮ ਹੋ ਗਿਆ ਲਗਭਗ ਕਿਉਂਕਿ ਇਹ ਰਸਤਾ ਜਿਹੜਾ ਸੀਗਾ ਇਹ ਬਹੁਤ ਸ਼ਾਰਟ ਸੀ ਸਾਨੂੰ ਨੰਗਲ ਜਾਣ ਲਈ ਇਧਰੋਂ ਅਸੀਂ ਪਿੰਡੋਂ ਜਾਈਏ ਤਾਂ 2 ਕਿਲੋਮੀਟਰ ਪੈਂਦਾ ਇਹ ਤੇ ਉਧਰੋਂ ਜੇ ਆਪਾਂ ਘੁੰਮ ਕੇ ਆਈਏ ਦੂਜੇ ਰਸਤੇ ਬੋਲੋ ਉਹ ਸਾਡਾ ਕੋਈ 10 ਤੋਂ 12 ਕਿਲੋਮੀਟਰ ਦਾ ਸਫ਼ਰ ਹੋ ਜਾਂਦਾ ਉਹਦੇ ਨਾਲ ਸਾਡੀ ਸਮੇਂ ਦੀ ਵੀ ਬਰਬਾਦੀ ਪੈਸੇ ਦੀ ਵੀ ਬਰਬਾਦੀ ਪੈਟਰੋਲ ਜ਼ਿਆਦਾ ਲੱਗਦਾ ਉਧਰੋਂ ਪਰ ਇਧਰੋਂ ਟੂ-ਵੀਲਰ ਸਾਡੇ ਇਧਰੋਂ ਜਾਂਦੇ ਸੀ ਬੜੀ ਆਸਾਨੀ ਦੇ ਨਾਲ ਪਰ ਹੁਣ ਜਿਸ ਦਿਨ ਦਾ ਇਹ ਹੋ ਗਿਆ ਬਹੁਤ ਔਖਾ ਹੋ ਗਿਆ ਸਾਨੂੰ ਜੀ ਵੀ ਐਮਬੀ ਦੀ ਰੇਲ ਗੱਡੀ ਵੀ ਇੱਥੇ ਜੀ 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 ਮੈਂ ਉਹੀ ਦੱਸਣ ਜਾ ਰਿਹਾ ਤੁਹਾਨੂੰ ਬੀਵੀਐਮਬੀ ਦੀ ਸਾਡੀ ਟ੍ਰੇਨ ਵੀ ਉਹ ਤਾਂ ਸਾਡੀ ਬੈਕਬੋਨ ਕਹਿ ਲਓ ਇਸ ਇਲਾਕੇ ਦੀ ਨਾ ਜੀ ਸਾਡੇ ਦਰਜਣਾ ਪਿੰਡਾਂ ਨੂੰ ਉਹਦਾ ਉਹੀ ਸਾਡੀ ਕਨਵੈਂਸ ਹੈ ਮੈਂ ਤਾਂ ਉਹ ਵੀ ਵਿਚਾਰੀ ਬੰਦ ਪਈ ਟ੍ਰੇਨ ਸਾਡੀ ਟ੍ਰੇਨ ਬੰਦ ਹੋਈ ਨੂੰ ਕੋਈ 20 25 ਦਿਨ ਹੋ ਗਏ ਜੀ ਫਿਰ ਸਾਫ ਸਫਾਈ ਕਿਦਾਂ ਕੀਤੀ ਜਾ ਰਹੀ ਹੈ ਕੌਣ ਕਰ ਰਿਹਾ ਕਿ ਕਿਦਾਂ ਕੀਤੀ ਜਾ ਰਹੀ ਹੈ ਹਾਲ ਦੀ ਘਾੜੀ ਤਾਂ ਬਸ ਰੇਲਵੇ ਵਿਭਾਗ ਦੇ ਕੋਈ 5-7 ਕ ਮਜ਼ਦੂਰ ਹੈ ਵਿਚਾਰੇ ਬੀਵੀਐਮਬੀ ਰੇਲਵੇ ਵਿਭਾਗ ਦੇ ਜੀ ਉਹ ਥੋੜਾ ਲੱਗੇ ਹੋਏ ਆ ਵਿਚਾਰੇ ਪਰ ਉਹ ਹੱਥੀ ਕਿੰਨਾ ਕੁ ਹੋ ਜਾਣਾ ਤੁਸੀਂ ਦੇਖ ਰਹੇ ਹੋ ਜੀ ਕਿੰਨਾ ਬੁਰਾ ਹਾਲ ਹੈ ਸਾਰੇ ਆਲੇ ਦੁਆਲੇ ਦੇਖ ਰਹੇ ਹੋ ਤੁਸੀਂ ਸੜਕ ਔਰ ਟ੍ਰੇਨ ਟ੍ਰੈਕ ਦੋਨੋਂ ਚੀਜ਼ਾਂ 10-12 ਫੁੱਟ ਥੱਲੇ ਦੱਬ ਚੁੱਕੀਆਂ ਜੀ ਉਹ ਇਹ ਤਾਂ ਹੈਵੀ ਮਸ਼ੀਨਰੀ ਦੇ ਨਾਲ ਹੀ ਕੀਤਾ ਜਾਏਗਾ ਜੀ ਕੰਮ ਅਦਰਵਾਈਜ਼ ਤਾਂ ਨਹੀਂ ਜੇ ਹੱਥੀ ਚੱਕਣ ਵਾਲਾ ਹੁੰਦਾ ਤਾਂ ਸਾਡੇ ਪਿੰਡ ਦੇ ਮੁੰਡਿਆਂ ਨੇ ਕਰ ਦਿੱਤਾ ਹੋਣਾ ਸੀ ਉਹਨੂੰ ਬਹੁਤ ਸਾਰੇ ਰਸਤੇ ਅਸੀਂ ਖੋਲੇ ਆ ਜੀ ਕਿੰਨੀ ਜਗ੍ਹਾ ਲੈਂਸ ਲੈਣੀ ਹੋਈ ਹੈ ਜੀ ਕੋਈ 15-20 ਜਗ੍ਹਾ ਹੋਈ ਸੀ ਜੀ ਇੱਥੋਂ ਅੱਗੇ 올ਿੰਡਾ ਤੱਕ ਨਾ ਜੀ ਉਹ ਅਸੀਂ ਜਿੰਨਾ ਕੁ ਹੋ ਸਕਿਆ ਅਸੀਂ ਮੁੰਡਿਆਂ ਨੇ ਆਪ ਵੀ ਖੋਲਿਆ ਇਹਨਾਂ ਦੇ ਬੀਬੀਐਮਬੀ ਦੇ ਮਜ਼ਦੂਰ ਵੀ ਲੱਗੇ ਰਹੇ ਅਸੀਂ ਹੱਥੀ ਖੋਲੇ ਕਾਫੀ ਪਰ ਇਹ ਵੱਡੀ ਸਮੱਸਿਆ ਇਹ ਹੈ ਇਹ ਜਿੰਨੀ ਜਲਦੀ ਹੋ ਸਕੇ ਇਹਨੂੰ ਖੋਲਣਾ ਚਾਹੀਦਾ ਤਾਂ ਕਿ ਸਾਡੀ ਸਮੱਸਿਆ ਦਾ ਹੱਲ ਹੋ ਸਕੇ ਸਾਨੂੰ ਨੰਗਲ ਜਾਣ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਜ ਬੱਚੇ ਸਕੂਲ ਦੇ ਜਾਂਦੇ ਆ ਸਟੂਡੈਂਟਸ ਐ ਪੜਨ ਵਾਲੇ ਕਾਲਜ ਵਾਲੇ ਜਾਂਦੇ ਆ ਆਈਟੀਆਈ ਦੇ ਬੱਚੇ ਜਾਂਦੇ ਆ ਹੋਰ ਮੇਰੇ ਵਰਗੇ ਕੰਮ ਕਰਨ ਜਿੰਨੇ ਵੀ ਨੰਗਲ ਜਾਂਦੇ ਸਾਰਿਆਂ ਨੂੰ ਹੀ ਦਿੱਕਤ ਐ ਜੀ ਜੇ ਇਹੀ ਜਿੱਦਾ ਬਦਲ ਤੁਸੀਂ ਦੱਸਿਆ ਵੀ ਇੱਥੇ ਫਟਿਆ ਜੇ ਇਹੀ ਆਬਾਦੀ ਕਿੱਡੀ ਕਿਦੂਰ ਐਥੇ ਆਬਾਦੀ ਬਸ ਨਾਲ ਹੀ ਐ ਜੀ ਕੋਈ 500 ਮੀਟਰ ਐ ਹਾਂ ਜੇ ਉੱਥੇ ਹੋ ਜਾਂਦਾ ਫਿਰ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਜੀ ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ ਇਹ ਤਾਂ ਸ਼ੁਕਰ ਐ ਪ੍ਰਮਾਤਮਾ ਦਾ ਵੀ ਇਹ ਥੋੜਾ ਦੂਰ ਹੋਇਆ ਹਾਂਜੀ ਤਾਂ ਬਚਾ ਜਾਨੀ ਮਾਲੀ ਸਾਰਾ ਬਚਾ ਹੋਇਆ ਜੀ ਵੈਸੇ ਪਰ ਆਹੀ ਦਿੱਕਤ ਹੈ ਸਾਨੂੰ ਵੀ ਬੀਬੀ ਐਮਬੀ ਪ੍ਰਸ਼ਾਸਨ ਅੱਗੇ ਸਾਡੀ ਬਾਰੰਬਾਰ ਬੇਨਤੀ ਹੈ ਜੀ ਹੱਥ ਜੋੜ ਕੇ ਵੀ ਰਸਤੇ ਨੂੰ ਕਿਰਪਾ ਕਰਕੇ ਖੋਲਿਆ ਜਾਵੇ ਬਹੁਤ ਹੀ ਵੱਡੀ ਗੱਡੀ ਵਾਲਾ ਨਹੀਂ ਖੋਲਿਆ ਜਾ ਸਕਦਾ ਤਾਂ ਟ੍ਰੇਨ ਚੱਲਦੀ ਕਰ ਦੇਣ ਔਰ ਸਾਨੂੰ ਸਕੂਟਰ ਮੋਟਰਸਾਈਕਲ ਜਾਣ ਜੋਗਾ ਕਰਤਾ ਜਾਵੇ ਜੀ ਇਹ ਰੋਡ ਕਿਉਂ ਨਹੀਂ ਬਣ ਰਿਹਾ ਤੁਸੀਂ ਦੱਸਿਆ ਕਿ ਇੱਥੇ ਉਦਘਾਟਨ ਕੀਤਾ ਗਿਆ ਉਹਦੇ ਬਾਰੇ ਦੱਸੋ ਉਦਘਾਟਨ ਤਾਂ ਹੋਇਆ ਜੀ ਉਦਘਾਟਨ ਤਾਂ ਦੋ ਤਿੰਨ ਵਾਰੀ ਹੋ ਲਿਆ ਇਸ ਦਾ ਨਹੀਂ ਪੱਥਰ ਰੱਖੇ ਹੈ ਇਹਨਾਂ ਵੱਲੋਂ ਰੱਖੇਗੇ ਅਨੁਰਾਗ ਠਾਕੁਰ ਜੀ ਵੱਲੋਂ ਰੱਖੇਗੇ ਜੀ ਕੇਂਦਰੀ ਮੰਤਰੀ ਜੀ ਵੱਲੋਂ ਉਹ ਰੱਖੇ ਗਏ ਆ ਪਰ ਹੁਣ ਪਤਾ ਨਹੀਂ ਬੀਵੀ ਐਮਬੀ ਦੀ ਕੀ ਮਜਬੂਰੀ ਹੈ ਜੀ ਨਹੀਂ ਬਣ ਰਿਆ ਰੋਡ ਅ ਜਿੱਥੇ ਆਪਾਂ ਖੜੇ ਆ ਇੱਥੇ ਤੱਕ ਪੱਕਾ ਰਸਤਾ ਹੈ ਜੀ 올ਿੰਡਾ ਕਲੋਨੀ ਤੋਂ ਲੈ ਕੇ ਬਰਮਲੇ ਤੱਕ ਇਹ ਪੱਕਾ ਰਸਤਾ ਬਣਨਾ ਹੈ ਜੀ ਪਰ ਬਣਨਾ ਪਤਾ ਨਹੀਂ ਕਦੋਂ ਹੋਏ ਜੀ ਇਹ ਤਾਂ ਹੁਣ ਪ੍ਰਸ਼ਾਸਨ ਨਹੀਂ ਦੱਸ ਸਕਦਾ ਜੀ ਧੰਨਵਾਦ ਜੀ ਇਹ ਹਾਂਜੀ ਕਿਆ ਨਾਮ ਹੈ ਜੀ ਅਨੂਪ ਕੁਮਾਰ ਜੀ ਅਨੂਪ ਜੀ ਦੱਸਿਓ ਪਿਛਲੇ ਦਿਨੀ ਬਰਸਾਤ ਹੋਈ ਸੀ ਤਾਂ ਕਿੰਨਾ ਕੁ ਨੁਕਸਾਨ ਹੋਇਆ ਇਸ ਪਿੰਡ ਦਾ ਨੁਕਸਾਨ ਇਹ ਹੈ ਕਿ ਸਾਨੂੰ ਇੱਥੇ ਦੇ ਕੁਝ ਨੰਗਲ ਜਾਣੇ ਦੀ ਵੀ ਉਹ ਦਿੱਕਤ ਹੈ ਹਾਂ ਆ ਜਿਹੜਾ ਰੋਡ ਆ ਸਾਨੂੰ ਬਰਮਲੇ ਵਾਲਾ ਇਹ ਸਾਨੂੰ ਨਜ਼ਦੀਕ ਪੈਂਦਾ ਏ ਕੀ ਇਹਦੇ ਖਾਤੇ ਕੀ ਪਿੱਛੇ ਜਿਹੜੀ ਬਰਸਾਤ ਹੋਈ ਇਹ ਬੱਦਲ ਫਟਲੇ ਨਾਲ ਸਾਨੂੰ ਬਹੁਤ ਕੀ ਮਕਾਨਾਂ ਵਿੱਚ ਪਾਣੀ ਭਾਰੇ ਚੁੱਕਿਆ ਮਕਾਨਾਂ ਵਿੱਚ ਇਹ ਸਕੂਲ ਦੇ ਨਾਲ ਦੇਖੋ ਸਕੂਲ ਦੇ ਵਿੱਚ ਸਾਰੇ ਬੱਚੇ ਪੜ੍ਹਦੇ ਇਸ ਖਾਤਰੋ ਨਾਲ ਹੀ ਦੇਖੋ ਸਕੂਲ ਦੇ ਵਿੱਚ ਕਿੰਨੇ ਪੱਥਰ ਆ ਚੁੱਕੇ ਬਰਸਾਤ ਦੇ ਵਿੱਚ ਕਿਸਾਨ ਨੂੰ ਇਹੀ ਰਸਤਾ ਹੈ ਟ੍ਰੇਨ ਦੇ ਵਿੱਚ ਜਿਹੜੇ ਬੱਚੇ ਆਉਂਦੇ ਆ ਇਹਦੇ ਨਾਲ 8-9 ਗਾਉਂ ਹੈ ਜਿਹੜੇ ਸਾਡੇ ਇਥੇ ਪ੍ਰਭਾਵਿਤ ਪ੍ਰਭਾਵਿਤ ਹੁੰਦੇ ਨੇ ਕਿ ਆਸੀਂ ਇਹ ਸੋਚਦੇ ਆ ਕਿ ਚਲੋ ਸਾਨੂੰ ਇਹ ਰਸਤਾ ਨਜ਼ਦੀਕ ਹੈ ਜੇ ਆਸੀਂ ਐਗਰੋ ਜਾਈਏ ਸਾਨੂੰ 14-15 ਕਿਲੋਮੀਟਰ ਦਾ ਫੇਰ ਪੈਂਦਾ ਜੀ ਕਿ ਆਹੀ ਕੋਈ ਬਿਮਾਰ ਠਮਾਰ ਹੋ ਜਾਏ ਤੇ ਕਿਧਰ ਹੋ ਕੇ ਜਾਓਗੇ ਹੁਣ ਪਿੱਛੇ ਬਰਸਾਤ ਪਈ ਮੈਂ ਪਾਲੀ ਪਾਲੀ ਦੇ ਡੈਡੀ ਕਿਸ਼ਨ ਜੀ ਸੀਐਮਓ ਸਾਹਿਬ ਬੋਲਦੇ ਮੈਂ ਇਕੱਲਾ ਹੀ ਬੰਦਾ ਇੱਕ ਲੱਗਿਆ ਜਿਹੜੀ ਉੱਥੇ ਇੱਕ ਕਿਕਰ ਦਾ ਬੂਟਾ ਇੱਕ ਉਹ ਗਿਰਿਆ ਸੀ ਉਹ ਮੈਂ ਇਕੱਲਾ ਡਾਟ ਨਾ ਲੱਗਿਆ ਬਾਕੀ ਬੁੰਡੇ ਹੋਰ ਇਕੱਠੇ ਹੋਏ ਉਹ ਆਹੀ ਬਸਾ ਥੋੜਾ ਜਿਹਾ ਰਸਤਾ ਬਣਾ ਦਿੱਤਾ ਆਹੀ ਇਹੀ ਬੀਵੀਐਮਬੀ ਵਾਲਿਆਂ ਤੇ ਇਹੀ ਕਹਿੰਦੇ ਆ ਕਿ ਜੇ ਸਾਨੂੰ ਥੋੜਾ ਬਹੁਤਾ ਇਹ ਰੋਡ ਬਣਾ ਲੈਣ ਇਸ ਉਹਦਾ ਹੀ ਬੜੀ ਬੜੀ ਮਿਹਰਬਾਨੀ ਹੈ ਆਹੀ ਰੋਡ ਦੀ ਇਹੀ ਕਰਦੇ ਆ ਭਾਜੀ ਠੀਕ ਦੇਖੋ ਜੀ ਹੁਣ ਤੁਹਾਡੀ ਰਸਤਾ ਹੋਵੇ ਜਿੱਦਾਂ ਜਿਹੜੇ ਪਿੱਛੇ ਬਰਸਾਤ ਹੋਈ ਨਾ ਜੀ ਇਸ 10 12 ਦਿਨ ਤਾਂ ਹੋਈ ਗਿਆ ਬਾਦੀ ਹੋ ਗਿਆ ਬਲ ਕਿਨੇ ਵਿੱਚ ਕਈ ਕਾਫੀ ਲੋਕ ਆਹੀ ਜਾਣਦੇ ਤੇ ਦੇਖਿਆ ਕਿ ਇਹ ਮੈਂ ਕਿਹ ਰਸਤਾ ਹੁਣ ਖੋਲਣਾ ਨਹੀਂ ਹੈ ਕਿ ਟਾਈਮ ਲੱਗਣਾ ਇੱਥੇ ਹੈਂ 10 20 ਦਿਨ ਤੇ ਹੋ ਹੀ ਚੁੱਕੇ ਜੀ। ਠੀਕ। ਕਿ ਆ ਇਹ ਬੋਲਦੇ ਕਿ ਸਾਨੂੰ ਇਹ ਰਸਤਾ ਜ਼ਰੂਰੀ ਹੈ ਕਿ ਸਾਡਾ ਇਹ ਰੋਡ ਵੀ ਪੱਕਾ ਹੋ ਜਾਵੇ। ਸਾਨੂੰ ਇਹ ਵੀ ਰਸਤਾ ਵਧੀਆ ਹੈ। ਉੱਪਰ ਤੇ 15 ਕਿਲੋਮੀਟਰ ਜਾਊਂਗਾ ਮਰੀਜ਼ ਨੂੰ ਲੈ ਕੇ ਕੋਈ ਬਿਮਾਰ ਠਮਾਰ ਹੋ ਜਾਵੇ। ਕਿੱਧਰ ਹੋ ਕੇ ਜਾਈਏ ਅਸੀਂ? ਅੱਜ ਤੇ ਹੀ BBMP ਤੇ ਇਹ ਮੰਗ ਕਰਦੇ ਕਿ ਸਾਡਾ ਰੋਡ ਬਣ ਜਾਵੇ। ਕਿ ਸਾਨੂੰ ਇਹ ਰਸਤਾ ਸਿੱਧਾ ਕਰ ਦਰ ਕਿ ਅਸੀਂ ਇਹ ਨਾਲੇ ਰੇਲ ਦੀ ਪਟੜੀ ਦੇਖੋ ਜੀ ਤੁਹਾਡੇ ਸਾਹਮਣੇ ਕਿੰਨਾ ਉਹ ਹੈ। ਹੂੰ। ਭਾਜੀ ਇਹ ਕਿਹੜਾ ਪਹਾੜੀ ਖਿਸਕੀ ਹੈਗੀ ਕਿੱਦਾਂ ਖਿਸਕੀ ਹੈਗੀ ਔਰ ਕੀ ਸਮੱਸਿਆ ਹੈਗੀ ਔਰ ਕਿਹੜਾ ਪਿੰਡ ਹੈਗਾ ਕਿਹੜੀ ਜਗ੍ਹਾ ਹੈ ਇਹ ਜੀ ਮੇਰਾ ਨਾਮ ਸੰਜੀਵ ਕੁਮਾਰ ਪਿੰਡ ਨੇਲਾ ਇਹ ਨੇਲਾ ਦੇ ਵਿੱਚੀ ਲੈਂਡਸਲਾਈਡ ਹੋਈ ਹੈ ਇਹ 88 ਵਿੱਚ ਵੀ ਇੰਨੀ ਲੈਂਡਸਲਾਈਡ ਨਹੀਂ ਹੋਈ ਸੀ ਜਦੋਂ ਕਿ ਟ੍ਰੇਨ ਬੰਦ ਹੋਈ ਟ੍ਰੇਨ ਵੀ ਉਸ ਟਾਈਮ ਵੀ 3 ਦਿਨਾਂ ਦੇ ਵਿੱਚ ਚਾਲੂ ਕੀਤੀ ਗਈ ਸੀਗੀ ਹੁਣ ਇੰਨਾ ਬੜੀ ਟ੍ਰੈਜਡੀ ਹੋਈ ਆ ਪਿਛਲੇ ਕੁਝ ਦਿਨਾਂ ਚੋ ਜਿਹੜੀ ਲੈਂਡਸਲਾਈਡ ਹੋਈ ਇਹ ਪੂਰੀ ਬਰਮਲੇ ਤੋਂ ਲੈ ਕੇ 올ਿੰਡਾ ਸਾਈਡ ਗੋਲਥਈ ਸਾਈਡ ਸਾਰੇ ਬੀਬੀਐਮਪੀ ਦਾ ਜਿੰਨਾ ਵੀ ਏਰੀਆ ਹੈ ਇਹ ਬੰਦ ਹੋ ਗਿਓ ਚੁੱਕਿਆ ਹੈ ਉਹ ਸਾਡੇ ਪਿੰਡ ਨੂੰ ਸਿਰਫ ਇਹ ਸ਼ਾਰਟਕਟ ਰੋਡ ਜਿਹੜਾ ਹੈ ਇਹੀ ਪੈਂਦਾ ਸੀਗਾ ਕਿ ਅਸੀਂ ਨਿੰਗਲ ਨਾਲ ਜੁੜੇ ਹੋਏ ਆ ਇੱਕ ਤਾਂ ਸਾਨੂੰ ਸ਼ੋਰਟ ਇਸ ਕਰਕੇ ਪੈਂਦਾ ਕਿ 3 ਕਿਲੋਮੀਟਰ ਦੇ ਅੰਦਰ ਅਸੀਂ ਨਿੰਗਲ ਪਹੁੰਚ ਜਾਂਦੇ ਆ ਦੂਸਰੀ ਔਰਡ ਜੇ ਆਪਾਂ 올ਿੰਡਾ ਹੋ ਕੇ ਗੋਲਥਈ ਹੋ ਕੇ ਨਿਕਲ ਕੇ ਜਾਵੇ ਇੱਕ ਸਾਈਡ 6 ਕਿਲੋਮੀਟਰ ਤੇ ਇੱਕ ਸਾਈਡ ਸਾਨੂੰ ਮਲਕੀ 5 ਕਿਲੋਮੀਟਰ ਦਾ ਸਾਹਮਣਾ ਕਰਨਾ ਪੈਂਦਾ ਤੇ ਇਹ ਅਸੀਂ ਬੀਬੀਐਮਬੀ ਨੂੰ ਇਹੀ ਮਲਕੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਤੁਹਾਡੇ ਕੋਲ ਇੰਨੀ ਬੜੀ ਮਸ਼ੀਨਰੀ ਹੈ ਤੁਸੀਂ ਕਮ ਸੇ ਕਮ ਬੰਦਿਆਂ ਨਾਲ ਤੁਸੀਂ ਕਈਆਂ ਲੈ ਕੇ ਗੈਂਤੀਆਂ ਲੈ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਰੇਲਵੇ ਵਾਲਿਆਂ ਨੂੰ ਲਗਾ ਰਿਹਾ ਤੁਸੀਂ ਇੱਕ ਮਸ਼ੀਨਰੀ ਹਾਇਰ ਕਰਕੇ ਕਿਉਂ ਨਾ ਐਡਾ ਵੱਡਾ ਤੁਹਾਡਾ ਬੋਰਡ ਹੈ ਤੇ ਬੋਰਡ ਦੇ ਵਿੱਚ ਕਿੰਨੀ ਤੁਹਾਡੀ ਮਲਕੀ ਮਸ਼ੀਨਰੀ ਹੈ ਜਿਹੜੀ ਖਰਾਬ ਪਈ ਹੈ ਉਹ 1400 ਵਿੱਚ ਪਈ ਹੈ ਉਹਨੂੰ ਰਿਪੇਅਰ ਕਰਾ ਕੇ ਜਾਂ ਕੋਈ ਹੋਰ ਮਸ਼ੀਨਰੀ ਲੈ ਕੇ ਹਾਇਰ ਕਰਕੇ ਤੁਸੀਂ ਇਹ ਮਲਕੀ ਇਹ ਕੰਮ ਕਿਉਂ ਨਹੀਂ ਕਰਵਾ ਰਿਹਾ ਸਾਨੂੰ ਤਾਂ ਇਸ ਗੱਲ ਦੀ ਦਿੱਕਤ ਹੈ ਕਿ ਕੋਈ ਬੱਚਾ ਬੁढ़ा ਸਿਆਣਾ ਕੋਈ ਬਿਮਾਰ ਸ਼ਮਾਰ ਹੋ ਜੇਵੇ ਸਾਨੂੰ ਇੱਕ ਰੇਲਵੇ ਦਾ ਲਾਈਨ ਦਾ ਇੰਨੇ ਅਸੀਂ ਜੁੜੇ ਹੋਇਆ ਆ ਸਕਿਊ ਟ੍ਰੇਨ ਦੇ ਵਿੱਚ ਬੱਚੇ ਵੀ ਆ ਕਾਲਜ ਜਾਂਦੇ ਕੋਈ ਸਕੂਲ ਜਾਂਦੇ ਪੜਨ ਵਿੱਚ ਜਾਂਦੇ ਟੀਚਰ ਆ ਰਹੇ ਆ ਸਕੂਲ ਦੇ ਵਿੱਚ ਤੇ ਇਸ ਕਰਕੇ ਸਾਨੂੰ ਇਹ ਸੀ ਗੱਲ ਹੈ ਦੇਖੋ ਤੁਸੀਂ ਪਿੱਛੇ ਪਹਾੜੀ ਕਿੰਨੀ ਉੱਪਰ ਤੇ ਮਲਕੀ ਸਾਰੀ ਲੈਂਡਸਲਾਈਡ ਹੋਈ ਵੀ ਆ ਲਾਈਨ ਸਰ ਪਿੱਛੇ ਦੱਬੀ ਹੋ ਕਮਸ ਕਮ 15 ਫੁੱਟ ਨੀਚੇ ਦੱਬੀ ਹੋਈ ਆ 15 ਫੁੱਟ ਨੀਚੇ ਦੱਬੀ ਹੋਈ ਆ ਔਰ ਬਦਲਨ ਫਟਣ ਕਰਕੇ ਕਿ ਜਿਹੜਾ ਰੋਡ ਹੈ ਉਹ ਲਾਈਨ ਵਗੈਰਾ ਇਹ ਸਾਰੀ ਨੀਚੇ ਮਲਗੀ ਇਸ ਕੁਛ ਤਾਂ ਸਤਲੁਜ ਦਰਿਆ ਦੇ ਵਿੱਚ ਬਹਿ ਗਈ ਹੈ ਤੇ ਕੁਛ ਨੀਚੇ ਦਬ ਚੁੱਕੀ ਹੈ ਤੇ ਕਿੰਨੇ ਦਿਨ ਤੇ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਤੇ ਹੁਣ ਤੁਸੀਂ ਦੱਸ ਰਹੇ ਜੀ ਕਿ ਟ੍ਰੇਨ ਦਾ ਤਾਂ ਅਸੀਂ ਫਾਇਦਾ ਲੈਂਦੇ ਸੀ ਹੁਣ ਟ੍ਰੇਨ ਦਾ ਨਹੀਂ ਲੈ ਰਹੇ ਕਿੱਦਾਂ ਤੁਹਾਡਾ ਗੁਜ਼ਾਰਾ ਚੱਲ ਰਿਹਾ ਹੁਣ ਸਰ ਅਸੀਂ ਘੁੰਮ ਕੇ ਜਾ ਰਹੇ ਆ ਵੈਸੇ ਤਾਂ ਅਸੀਂ ਆਪਣੇ ਆਪ ਹੀ ਰਸਤਾ ਸਾਫ਼ ਕੀਤਾ ਗਵਾਲਥਈ ਵਾਲਾ ਕਿੱਦਾਂ ਜਾ ਰਹੇ ਆ ਬੱਚੇ ਸਕੂਲ ਦੇ ਬਸ ਪੈਦਲ ਜਾ ਰਹੇ ਜੀ ਤੇ ਮਲਗੀ ਕੁਛ ਕਿਨ ਕੁਝ ਕੋ ਕਨਵਿੰਸ ਹੈ ਕਿਹਨੇ ਬੱਚਿਆਂ ਕੋਲ ਨਹੀਂ ਕਨਵਿੰਸ ਹੈ ਤਾਂ ਉਹਨਾਂ ਨੂੰ ਵਿਚਾਰੇ ਨੂੰ ਇੱਕ ਦੂਜੇ ਨਾਲ ਮਤਲਬ ਕਿ ਬਿਠਾ ਕੇ ਅਸੀਂ ਮਤਲਬ ਕਿ ਨੰਗਲ ਪੰਚਾਰ ਇਹ ਜਾਂ ਕੋਈ ਕਾਲਜ ਆ ਰਿਹਾ ਕੋਈ ਆਈਡੀ ਕਰ ਰਿਹਾ ਤੇ ਜਿਹੜੀ ਐਡੀ ਵੱਡੀ ਪਹਾੜੀ ਹੈ ਉਹ ਖਿਸਕੀ ਹੈਗੀ ਜੀ ਕਿ ਬੱਦਲ ਫਟਿਆ ਸੀ ਕੀ ਹੋਇਆ ਇਹ ਸਰ ਬੱਦਲ ਹੀ ਫਟਿਆ ਜੀ ਬੱਦਲ ਫਟਣ ਕਰਨ ਮਤਲਬ ਕਿ ਇੰਨੀ ਵੱਡੀ ਲੈਂਡਸਲਾਈਡ ਹੋਈ ਉਹ ਮਤਲਬ ਕਿ ਪਹਾੜ ਦਾ ਪੂਰਾ ਉਹ ਪਹਾੜੀ ਪੂਰੀ ਨੀਚੇ ਆ ਚੁੱਕੀ ਹੈ ਕੁਝ ਤਾਂ ਦਰਿਆ ਦੇ ਵਿੱਚ ਨੂੰ ਚਲੀ ਗਈ ਉਹ ਕੁਝ ਇੱਥੇ ਹੈ ਉਹਦੀ ਦੇਖਦੇ ਪਿੱਛੇ ਕਿੰਨੇ ਵੱਡ ਕਿੰਨਾ ਵੱਡਾ ਪਹਾੜੀ ਹੈ ਉਹ ਜਿਹੜੀ ਅਸੀਂ ਇੱਥੇ ਖੜੇ ਆ ਘੱਟੋ ਘੱਟ ਲਾਈਨ ਵੀ ਇਹਦੇ ਕਮ ਸੇ ਕਮ 10 ਫੁੱਟ نیچے ਆਇਆ। ਕੋਈ ਪ੍ਰਸ਼ਾਸਨ ਕੋਈ ਬੀਬੀਐਮਬੀ ਇੱਥੇ ਆਇਆ ਇਹਨੂੰ ਦੇਖਣ ਵਾਸਤੇ। ਸਰ ਫਿਲਹਾਲ ਤਾਂ ਮੇਰੇ ਖਿਆਲ ਤੋਂ ਹੋ ਸਕਦਾ ਕੋਈ ਐਸਡੀਓ ਵਗੈਰਾ ਆਏ ਹੋਣਗੇ ਰੇਲਵੇ ਦੇ ਜਾਂ ਮਲਗੀ ਕੋਈ। ਬਾਕੀ بڑا ਬੰਦਾ ਤਾਂ ਉਹਦੇ ਤਰ ਕੋਈ ਨਹੀਂ ਪਹੁੰਚਿਆ ਨਾ ਦੇਖਣ ਵਾਸਤੇ। ਕਿਹੜੀ ਜ ਇਹਨਾਂ ਨੂੰ ਚੱਕਿਆ ਜਾ ਰਿਹਾ ਕਿ ਤੁਸੀਂ ਦੱਸ ਰਹੇ ਸੀ ਕਈਆਂ ਦੇ ਨਾਲ ਚੱਕਿਆ ਜਾ ਰਿਹਾ। ਇਹ ਕੋਈ ਤਾਂ ਕਈਆਂ ਨਾਲ ਚੱਕਿਆ ਜਾ ਰਿਹਾ। ਇਹ ਸਾਰੇ 5-6 ਦਿਨ ਹੀ ਹੋਏ ਰੇਲਵੇ ਵਾਲੇ ਨੇ ਬੰਦਿਆਂ ਨੇ ਮਲਗੀ ਉਹ ਵਿਚਾਰੇ ਭੇਜੇ ਹੋਏ। ਪਤਾ ਨਹੀਂ ਕਿਸ ਚੀਜ਼ ਵਾਸਤੇ ਭੇਜੇ ਹੋਏ। ਕਈਆਂ ਗਿਣਤੀ ਨਾਲ ਵਿਚਾਰੇ ਨੇ ਕਿੰਨੇ ਪੰਜ ਕੁ ਬੰਦੇ ਲਾਏ ਹੋਏ 15 ਫੁੱਟ ਹੇਠਾਂ ਰੇਲਵੇ ਲਾਈਨ ਹੈ ਉਹ ਰੇਲਵੇ ਦੇ ਬੰਦੇ ਲਗਾਏ ਹੋਏ ਉਹਨਾਂ ਨੇ ਉਹ ਤੁਸੀਂ ਇਹ ਮਤਲਬ ਜਿਹੜੀ ਮਸ਼ੀਨਰੀ ਨਾਲ ਘੱਟੋ ਘੱਟ ਮੇਰੇ ਹਿਸਾਬ ਨਾਲ ਇੱਕ ਹਫਤੇ ਅਗਰ ਮਸ਼ੀਨਰੀ ਲਗਾਉਂਗੇ ਤਾਂ ਸਾਫ਼ ਹੋਊਗਾ ਇਹ ਰੋਵੜਾ ਰੋਡ ਉਹ ਬੰਦੇ ਕਿੱਥੇ ਕਰੂਗਾ ਇਹ ਸਾਫ਼ ਜੀ ਤੇ ਇੱਥੇ ਕੀ ਹੋਇਆ ਜੀ ਮੈਂ ਰਾਮਪਾਲ ਪਾਲੀ ਇਹ ਪਿੰਡ ਸਾਡਾ ਨਹਿਲਾ ਬਲਾਸਪੁਰ ਜ਼ਿਲ੍ਹੇ ਦਾ ਇਹ ਹਿਮਾਚਲ ਦਾ ਆਖਰੀ ਪਿੰਡ ਹੈ ਜੀ ਇਸ ਤੋਂ ਬਾਅਦ ਰੋਪੜ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਪੰਜਾਬ ਦਾ ਨੰਗਲ ਸ਼ਹਿਰ ਆ ਜਾਂਦਾ ਦੂਜੇ ਪਾਸੇ ਉਹਨਾਂ ਹੀ ਬਲਾਸਪੁਰ ਦਾ ਲਾਸਟ ਪਿੰਡ ਹੈ ਸੋ ਅਸੀਂ ਆਪਣੇ ਜ਼ਿਲ੍ਹਾ ਹੈੱਡਕੁਆਰਟਰ ਤੋਂ ਤਾਂ ਕਾਫੀ ਦੂਰ ਬੈਠੇ ਆਂ ਜੀ ਸਾਡੀ ਜ਼ਿਆਦਾ ਬਾਬਸਤਗੀ ਸਾਡੀ ਨੰਗਲ ਦੇ ਨਾਲ ਹੈ ਜੀ ਨੰਗਲ ਸ਼ਹਿਰ ਹੀ ਸਾਨੂੰ ਜ਼ਿਆਦਾ ਲੱਗਦਾ ਚਾਹੇ ਐਜੂਕੇਸ਼ਨ ਦਾ ਪਰਪਸਪ ਹੋਵੇ ਜਾਂ ਕੋਈ ਸਿਹਤ ਸਹੂਲਤਾਂ ਲੈਣੀਆਂ ਹੋਣ ਜਾਂ ਸ਼ਾਪਿੰਗ ਵਗੈਰਾ ਕਰਨੀ ਹੋਵੇ ਕਿਸੇ ਵੀ ਕੰਮ ਦੇ ਲਈ ਸਾਨੂੰ ਨੰਗਲ ਹੀ ਜਾਣਾ ਪੈਂਦਾ ਪਰ ਇਹ ਜਿਹੜਾ ਇਹ ਬੱਦਲ ਫਟਿਆ ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਇਹਦੀ ਕਰਕੇ ਸਾਡਾ ਇਹ ਸਾਰਾ ਹੀ ਰਸਤਾ ਖਤਮ ਹੋ ਗਿਆ ਲਗਭਗ ਕਿਉਂਕਿ ਇਹ ਰਸਤਾ ਜਿਹੜਾ ਸੀਗਾ ਇਹ ਬਹੁਤ ਸ਼ਾਰਟ ਸੀ ਸਾਨੂੰ ਨੰਗਲ ਜਾਣ ਲਈ ਇਧਰੋਂ ਅਸੀਂ ਪਿੰਡੋਂ ਜਾਈਏ ਤਾਂ 2 ਕਿਲੋਮੀਟਰ ਪੈਂਦਾ ਇਹ ਤੇ ਉਧਰੋਂ ਜੇ ਆਪਾਂ ਘੁੰਮ ਕੇ ਆਈਏ ਦੂਜੇ ਰਸਤੇ ਬੋਲੋ ਉਹ ਸਾਡਾ ਕੋਈ 10 ਤੋਂ 12 ਕਿਲੋਮੀਟਰ ਦਾ ਸਫ਼ਰ ਹੋ ਜਾਂਦਾ ਉਹਦੇ ਨਾਲ ਸਾਡੀ ਸਮੇਂ ਦੀ ਵੀ ਬਰਬਾਦੀ ਪੈਸੇ ਦੀ ਵੀ ਬਰਬਾਦੀ ਪੈਟਰੋਲ ਜ਼ਿਆਦਾ ਲੱਗਦਾ ਉਧਰੋਂ ਪਰ ਇਧਰੋਂ ਟੂ-ਵੀਲਰ ਸਾਡੇ ਇਧਰੋਂ ਜਾਂਦੇ ਸੀ ਬੜੀ ਆਸਾਨੀ ਦੇ ਨਾਲ ਪਰ ਹੁਣ ਜਿਸ ਦਿਨ ਦਾ ਇਹ ਹੋ ਗਿਆ ਬਹੁਤ ਔਖਾ ਹੋ ਗਿਆ ਸਾਨੂੰ ਜੀ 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 ਮੈਂ ਉਹੀ ਦੱਸਣ ਜਾ ਰਿਹਾ ਤੁਹਾਨੂੰ ਬੀਵੀਐਮਬੀ ਦੀ ਸਾਡੀ ਟ੍ਰੇਨ ਵੀ ਉਹ ਤਾਂ ਸਾਡੀ ਬੈਕਬੋਨ ਕਹਿ ਲੋ ਇਸ ਇਲਾਕੇ ਦੀ ਨਾ ਜੀ ਸਾਡੇ ਦਰਜਣਾ ਪਿੰਡਾਂ ਨੂੰ ਉਹਦਾ ਫਾਇਦਾ ਉਹੀ ਸਾਡੀ ਕਨਵੈਂਸ ਹੈ ਮੈਂ ਤਾਂ ਉਹ ਵੀ ਵਿਚਾਰੀ ਬੰਦ ਪਈ ਟ੍ਰੇਨ ਸਾਡੀ ਟ੍ਰੇਨ ਬੰਦ ਹੋਈ ਨੂੰ ਕੋਈ 20 25 ਦਿਨ ਹੋ ਗਏ ਜੀ ਫਿਰ ਸਾਫਾਈ ਕਿਦਾਂ ਕੀਤੀ ਜਾ ਰਹੀ ਹੈ ਕੌਣ ਕਰ ਰਿਹਾ ਕਿ ਕਿਦਾਂ ਕੀਤੀ ਜਾ ਰਹੀ ਹੈ ਹਾਲ ਦੀ ਘਾੜੀ ਤਾਂ ਬਸ ਰੇਲਵੇ ਵਿਭਾਗ ਦੇ ਕੋਈ 5-7 ਕ ਮਜ਼ਦੂਰ ਹੈ ਵਿਚਾਰੇ ਬੀਵੀਐਮਬੀ ਰੇਲਵੇ ਵਿਭਾਗ ਦੇ ਜੀ ਉਹ ਥੋੜਾ ਲੱਗੇ ਹੋਏ ਆ ਵਿਚਾਰੇ ਪਰ ਉਹ ਹੱਥੀ ਕਿੰਨਾ ਕੁ ਹੋ ਜਾਣਾ ਤੁਸੀਂ ਦੇਖ ਰਹੇ ਹੋ ਜੀ ਕਿੰਨਾ ਬੁਰਾ ਹਾਲ ਹੈ ਸਾਰੇ ਆਲੇ ਦੁਆਲੇ ਦੇਖ ਰਹੇ ਹੋ ਤੁਸੀਂ ਸੜਕ ਔਰ ਟ੍ਰੇਨ ਟ੍ਰੈਕ ਦੋਨੋਂ ਚੀਜ਼ਾਂ 10-12 ਫੁੱਟ ਥੱਲੇ ਦੱਬ ਚੁੱਕੀਆਂ ਜੀ ਉਹ ਇਹ ਤਾਂ ਹੈਵੀ ਮਸ਼ੀਨਰੀ ਦੇ ਨਾਲ ਹੀ ਕੀਤਾ ਜਾਏਗਾ ਜੀ ਕੰਮ ਅਦਰਵਾਇਜ਼ ਤਾਂ ਨਹੀਂ ਜੇ ਹੱਥੀ ਚੱਕਣ ਵਾਲਾ ਹੁੰਦਾ ਤਾਂ ਸਾਡੇ ਪਿੰਡ ਦੇ ਮੁੰਡਿਆਂ ਨੇ ਕਰ ਦਿੱਤਾ ਹੁੰਣਾ ਸੀ ਹੁਣ ਨੂੰ ਬਹੁਤ ਸਾਰੇ ਰਸਤੇ ਅਸੀਂ ਖੋਲੇ ਆ ਜੀ ਕਿੰਨੀ ਕਿਹੜੀ ਜਗ੍ਹਾ ਲੈਂਸ ਲੈਣੀ ਹੋਈ ਹੈ ਜੀ ਕੋਈ 15-20 ਜਗ੍ਹਾ ਹੋਈ ਸੀ ਜੀ ਇੱਥੋਂ ਅੱਗੇ 올ਿੰਡਾ ਤੱਕ ਨਾ ਜੀ ਉਹ ਅਸੀਂ ਜਿੰਨਾ ਕੁ ਹੋ ਸਕਿਆ ਅਸੀਂ ਮੁੰਡਿਆਂ ਨੇ ਆਪ ਵੀ ਖੋਲੇ ਆ ਇਹਨਾਂ ਦੇ ਬੀਬੀ ਐਮਬੀ ਦੇ ਮਜ਼ਦੂਰ ਵੀ ਲੱਗੇ ਰਹੇ ਅਸੀਂ ਹੱਥੀ ਖੋਲੇ ਕਾਫੀ ਪਰ ਇਹ ਵੱਡੀ ਸਮੱਸਿਆ ਇਹ ਹੈ ਇਹ ਜਿੰਨੀ ਜਲਦੀ ਹੋ ਸਕੇ ਇਹਨੂੰ ਖੋਲਣਾ ਚਾਹੀਦਾ ਹੈ ਤਾਂ ਕਿ ਸਾਡੀ ਸਮੱਸਿਆ ਦਾ ਹੱਲ ਹੋ ਸਕੇ ਸਾਨੂੰ ਨੰਗਲ ਜਾਣ ਨੂੰ ਬਹੁਤ ਜ਼ ਬੱਚੇ ਸਕੂਲ ਦੇ ਜਾਂਦੇ ਆ ਸਟੂਡੈਂਟਸ ਐ ਪੜਨ ਵਾਲੇ ਕਾਲਜ ਵਾਲੇ ਜਾਂਦੇ ਆ ਆਈਟੀਆਈ ਦੇ ਬੱਚੇ ਜਾਂਦੇ ਆ ਹੋਰ ਮੇਰੇ ਵਰਗੇ ਕੰਮ ਕਰਨ ਜਿੰਨੇ ਵੀ ਨੰਗਲ ਜਾਂਦੇ ਸਾਰਿਆਂ ਨੂੰ ਹੀ ਦਿੱਕਤ ਐ ਜੀ ਜੇ ਇਹੀ ਜਿੱਦਾ ਬਦਲ ਤੁਸੀਂ ਦੱਸਿਆ ਵੀ ਇੱਥੇ ਫਟਿਆ ਜੇ ਇਹੀ ਆਬਾਦੀ ਕਿੱਡੀ ਕਿੱਦੂ ਰਹਿ। ਆਬਾਦੀ ਬਸ ਨਾਲ ਹੀ ਐ ਜੀ ਕੋਈ 500 ਮੀਟਰ ਐ। ਹਾਂ। ਜੇ ਉੱਥੇ ਹੋ ਜਾਂਦਾ ਫਿਰ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਜੀ ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ। ਇਹ ਤਾਂ ਸ਼ੁਕਰ ਐ ਪ੍ਰਮਾਤਮਾ ਦਾ ਵੀ ਇਹ ਥੋੜਾ ਦੂਰ ਹੋਇਆ। ਹਾਂਜੀ ਤਾਂ ਬਚਾ ਜਾਨੀ ਮਾਲੀ ਸਾਰਾ ਬਚਾ ਹੋਇਆ ਜੀ ਵੈਸੇ। ਪਰ ਆਹੀ ਦਿੱਕਤ ਹੈ ਸਾਨੂੰ ਵੀ ਬੀਬੀਐਮਬੀ ਪ੍ਰਸ਼ਾਸਨ ਅੱਗੇ ਸਾਡੀ ਬਾਰੰਬਾਰ ਬੇਨਤੀ ਹੈ ਜੀ ਹੱਥ ਜੋੜ ਕੇ ਵੀ ਰਸਤੇ ਨੂੰ ਕਿਰਪਾ ਕਰਕੇ ਖੋਲਿਆ ਜਾਵੇ ਬਹੁਤ ਹੀ ਵੱਡੀ ਗੱਡੀ ਵਾਲਾ ਨਹੀਂ ਖੋਲਿਆ ਜਾ ਸਕਦਾ ਤਾਂ ਟ੍ਰੇਨ ਚੱਲਦੀ ਕਰ ਦੇਣ ਔਰ ਸਾਨੂੰ ਸਕੂਟਰ ਮੋਟਰਸਾਈਕਲ ਜਾਣ ਜੋਗਾ ਕਰਤਾ ਜਾਵੇ ਜੀ ਇਹ ਰੋਡ ਕਿਉਂ ਨਹੀਂ ਬਣ ਰਿਹਾ ਤੁਸੀਂ ਦੱਸਿਆ ਕਿ ਇੱਥੇ ਉਦਘਾਟਨ ਕੀਤੇਗੇ ਉਹਦੇ ਬਾਰੇ ਦੱਸੋ ਉਦਘਾਟਨ ਤਾਂ ਹੋਇਆ ਜੀ ਉਦਘਾਟਨ ਤਾਂ ਦੋ ਤਿੰਨ ਵਾਰੀ ਹੋ ਲਿਆ ਇਸ ਦਾ ਨਹੀਂ ਪੱਥਰ ਰੱਖੇ ਹੈ ਇਹਨਾਂ ਵੱਲੋਂ ਰੱਖੇਗੇ ਅਨੁਰਾਗ ਠਾਕੁਰ ਜੀ ਵੱਲੋਂ ਰੱਖੇਗੇ ਜੀ ਕੇਂਦਰੀ ਮੰਤਰੀ ਜੀ ਵੱਲੋਂ ਉਹ ਰੱਖੇ ਗਏ ਆ ਪਰ ਹੁਣ ਪਤਾ ਨਹੀਂ ਬੀਵੀ ਐਮਬੀ ਦੀ ਕੀ ਮਜਬੂਰੀ ਹੈ ਜੀ ਨਹੀਂ ਬਣ ਰਿਹਾ ਰੋਡ ਅ ਜਿੱਥੇ ਆਪਾਂ ਖੜੇ ਆ ਇੱਥੇ ਤੱਕ ਪੱਕਾ ਰਸਤਾ ਹੈ ਜੀ 올ਿੰਡਾ ਕਲੋਨੀ ਤੋਂ ਲੈ ਕੇ ਬਰਮਲੇ ਤੱਕ ਇਹ ਪੱਕਾ ਰਸਤਾ ਬਣਨਾ ਹੈ ਜੀ ਪਰ ਬਣਨਾ ਪਤਾ ਨਹੀਂ ਕਦੋਂ ਹੈ ਜੀ ਇਹ ਤਾਂ ਹੁਣ ਪ੍ਰਸ਼ਾਸਨ ਨਹੀਂ ਦੱਸ ਸਕਦਾ ਜੀ ਧੰਨਵਾਦ ਜੀ ਇਹ ਹਾਂਜੀ ਕਿਆ ਨਾਮ ਹੈ ਜੀ ਅਨੂਪ ਕੁਮਾਰ ਜੀ ਅਨੂਪ ਜੀ ਦੱਸਿਓ ਪਿਛਲੇ ਦਿਨੀ ਬਰਸਾਤ ਹੋਈ ਸੀ ਤਾਂ ਕਿੰਨਾ ਕੁ ਨੁਕਸਾਨ ਹੋਇਆ ਇਸ ਪਿੰਡ ਦਾ ਨੁਕਸਾਨ ਇਹ ਹੈ ਕਿ ਸਾਨੂੰ ਇੱਥੇ ਦੇ ਕੁਝ ਨੰਗਲ ਜਾਣੇ ਦੀ ਵੀ ਉਹ ਦਿੱਕਤ ਹੈ ਹਾਂ ਆ ਜਿਹੜਾ ਰੋਡ ਆ ਸਾਨੂੰ ਬਰਮਲੇ ਵਾਲਾ ਇਹ ਸਾਨੂੰ ਨਜ਼ਦੀਕ ਪੈਂਦਾ ਏ ਹੂੰ ਕਿ ਇਹਦੇ ਖਾਤੇ ਕੀ ਪਿੱਛੇ ਜਿਹੜੀ ਬਰਸਾਤ ਹੋਈ ਇਹ ਬੱਦਲ ਫਟੜੇ ਨਾਲ ਸਾਨੂੰ ਬਹੁਤ ਕਿ ਮਕਾਨਾਂ ਵਿੱਚ ਪਾਣੀ ਭਾਰੇ ਚੁੱਕਿਆ ਮਕਾਨਾਂ ਵਿੱਚ ਇਹ ਸਕੂਲ ਦੇ ਨਾਲ ਦੇਖੋ ਸਕੂਲ ਦੇ ਵਿੱਚ ਸਾਰੇ ਬੱਚੇ ਪੜ੍ਹਦੇ ਇਸ ਖਾਤਰੋ ਨਾਲ ਹੀ ਦੇਖੋ ਸਕੂਲ ਦੇ ਵਿੱਚ ਕਿੰਨੇ ਪੱਥਰ ਆ ਚੁੱਕੇ ਬਰਸਾਤ ਦੇ ਵਿੱਚ ਕਿਸਾਨ ਨੂੰ ਇਹੀ ਰਸਤਾ ਹੈ ਟ੍ਰੇਨ ਦੇ ਵਿੱਚ ਜਿਹੜੇ ਬੱਚੇ ਆਉਂਦੇ ਇਹਦੇ ਨਾਲ 8-9 ਗਾਉਂ ਆ ਜਿਹੜੇ ਸਾਡੇ ਇੱਥੇ ਪ੍ਰਭਾਵਿਤ ਪ੍ਰਭਾਵਿਤ ਬੁੰਡੇ ਨੇ ਕਿ ਆਸੀਂ ਇਹ ਸੋਚਦੇ ਆ ਕਿ ਚਲੋ ਸਾਨੂੰ ਇਹ ਰਸਤਾ ਨਜ਼ਦੀਕ ਹੈ ਜੇ ਆਸੀਂ ਐਦਰੋ ਜਾਈਏ ਸਾਡਾ 14-15 ਕਿਲੋਮੀਟਰ ਦਾ ਫੇਰ ਪੈਂਦਾ ਜੀ ਕਿ ਆਹੀ ਕੋਈ ਬਿਮਾਰ ਠਮਾਰ ਹੋ ਜਾਏ ਤਾਂ ਕਿਧਰੋ ਹੋ ਕੇ ਜਾਓਗੇ ਹੁਣ ਪਿੱਛੇ ਬਰਸਾਤ ਪਈ ਮੈਂ ਪਾਲੀ ਪਾਲੀ ਦੇ ਡੈਡੀ ਕਿਸ਼ਨ ਜੀ ਸੀਐਮਓ ਸਾਹਿਬ ਬੋਲਦੇ ਮੈਂ ਇਕੱਲਾ ਹੀ ਬੰਦਾ ਇਕ ਲੱਗਿਆ ਜਿਹੜੀ ਉੱਥੇ ਇੱਕ ਕਿਕਰ ਦਾ ਬੂਟਾ ਇੱਕ ਉਹ ਗਿੜਿਆ ਸੀ ਉਹ ਮੈਂ ਇਕੱਲਾ ਡਾਟ ਨਾ ਲੱਗਿਆ ਬਾਕੀ ਬੁੰਡੇ ਹੋਰ ਇਕੱਠੇ ਹੋਏ ਉਹ ਆਹੀ ਬਸਾ ਥੋੜਾ ਜਿਹਾ ਰਸਤਾ ਬਣਾ ਦਿੱਤਾ ਆਹੀ ਇਹੀ ਬੀਵੀਐਮਬੀ ਵਾਲਿਆ ਤੇ ਇਹੀ ਕਹਿੰਦੇ ਆ ਕਿ ਜੇ ਸਾਨੂੰ ਥੋੜਾ ਬਹੁਤਾ ਇਹ ਰੋਡ ਬਣਾ ਲੈਣ ਇਸ ਉਹਦਾ ਹੀ ਬੜੀ ਬੜੀ ਮਿਹਰਬਾਨੀ ਹੈ ਆਹੀ ਰੋਡ ਦੀ ਇਹੀ ਕਰਦੇ ਆ ਬਾਜੀ ਠੀਕ ਦੇਖੋ ਜੀ ਹੁਣ ਤੁਹਾਡੀ ਰਸਤਾ ਹੋਵੇ ਜਿੱਦਾਂ ਜਿਹੜੇ ਪਿੱਛੇ ਬਰਸਾਤ ਹੋਈ ਨਾ ਜੀ ਇਹ 10 12 ਦਿਨ ਤਾਂ ਹੋਈ ਗਿਆ ਬਾਦੀ ਹੋ ਗਿਆ ਬਲ ਕਿਨੇ ਵਿੱਚ ਕਈ ਕਾਫੀ ਲੋਕ ਆਹੀ ਜਾਣਦੇ ਤੇ ਦੇਖਿਆ ਕਿ ਇਹ ਮੈਂ ਕਿਹ ਰਸਤਾ ਹੁਣ ਖੋਲਣਾ ਨਹੀਂ ਹੈ ਕਿ ਟਾਈਮ ਲੱਗਣਾ ਇੱਥੇ ਹੈਂ 10 20 ਦਿਨ ਤੱਕ ਹੋ ਹੀ ਚੁੱਕੇ ਜੀ। ਠੀਕ। ਕਿ ਆ ਇਹ ਬੋਲ ਵੀ ਕਿ ਸਾਨੂੰ ਇਹ ਰਸਤਾ ਜ਼ਰੂਰੀ ਹੈ ਕਿ ਸਾਡਾ ਇਹ ਰੋਡ ਵੀ ਪੱਕਾ ਹੋ ਜਾਵੇ। ਸਾਨੂੰ ਇਹ ਵੀ ਰਸਤਾ ਵਧੀਆ ਹੈ। ਉੱਪਰ ਤੋਂ 15 ਕਿਲੋਮੀਟਰ ਜਾਊਂਗਾ ਮਰੀਜ਼ ਨੂੰ ਲੈ ਕੇ ਕੋਈ ਬਿਮਾਰ-ਠਮਾਰ ਹੋ ਜਾਵੇ। ਕਿੱਧਰ ਹੋ ਕੇ ਜਾਈਏ ਅਸੀਂ? ਅੱਜ ਤੇ ਹੀ BBMP ਤੇ ਇਹ ਮੰਗ ਕਰਦੇ ਕਿ ਸਾਡਾ ਰੋਡ ਬਣ ਜਾਵੇ। ਕਿ ਸਾਨੂੰ ਇਹ ਰਸਤਾ ਸਿੱਧਾ ਕਰ ਦੇ। ਕਿ ਅਸੀਂ ਇਹ ਨਾਲੇ ਰੇਲ ਦੀ ਪਟੜੀ ਦੇਖੋ ਜੀ ਤੁਹਾਡੇ ਸਾਹਮਣੇ ਕਿੰਨਾ ਉਹ ਹੈ। ਭਾਜੀ ਇਹ ਕਿਹੜਾ ਪਹਾੜੀ ਖਿਸਕੀ ਹੈਗੀ ਕਿੱਦਾਂ ਖਿਸਕੀ ਹੈਗੀ ਔਰ ਕੀ ਸਮੱਸਿਆ ਹੈਗੀ ਔਰ ਕਿਹੜਾ ਪਿੰਡ ਹੈਗਾ ਕਿਹੜੀ ਜਗ੍ਹਾ ਹੈ ਇਹ ਜੀ ਮੇਰਾ ਨਾਮ ਸੰਜੀਵ ਕੁਮਾਰ ਪਿੰਡ ਨੇਲਾ ਇਹ ਨੇਲਾ ਦੇ ਵਿੱਚੀ ਲੈਂਡਸਲਾਈਡ ਹੋਈ ਹੈ ਇਹ 88 ਵਿੱਚ ਵੀ ਇੰਨੀ ਲੈਂਡਸਲਾਈਡ ਨਹੀਂ ਹੋਈ ਸੀ ਜਦੋਂ ਕਿ ਟ੍ਰੇਨ ਬੰਦ ਹੋਈ ਟ੍ਰੇਨ ਵੀ ਉਸ ਟਾਈਮ ਵੀ 3 ਦਿਨਾਂ ਦੇ ਵਿੱਚ ਚਾਲੂ ਕੀਤੀ ਗਈ ਸੀਗੀ ਹੁਣ ਇੰਨਾ ਬੜੀ ਤਰਸਦੀ ਹੋਈ ਆ ਪਿਛਲੇ ਕੁਛ ਦਿਨਾਂ ਚੋ ਜਿਹੜੀ ਲੈਂਡਸਲਾਈਡ ਹੋਈ ਇਹ ਪੂਰੀ ਬਰਮਲੇ ਤੋਂ ਲੈ ਕੇ 올ਿੰਡਾ ਸਾਈਡ ਗੋਲਥਈ ਸਾਈਡ ਸਾਰੇ ਬੀਵੀਐਮਪੀ ਦਾ ਜਿੰਨਾ ਵੀ ਏਰੀਆ ਹੈ ਬੰਦ ਹੋ ਗਿਓ ਚੁਕਿਆ ਹੈ ਉਹ ਸਾਡੇ ਪਿੰਡ ਨੂੰ ਸਿਰਫ ਇਹ ਸ਼ਾਰਟਕਟ ਰੋਡ ਜਿਹੜਾ ਹੈ ਇਹੀ ਪੈਂਦਾ ਸੀਗਾ ਕਿ ਅਸੀਂ ਨੰਗਲ ਨਾਲ ਜੁੜੇ ਹੋਏ ਆ ਇੱਕ ਤਾਂ ਸਾਨੂੰ ਸ਼ੋਰਟ ਇਸ ਕਰਕੇ ਪੈਂਦਾ ਕਿ 3 ਕਿਲੋਮੀਟਰ ਦੇ ਅੰਦਰ ਅਸੀਂ ਨੰਗਲ ਪਹੁੰਚ ਜਾਂਦੇ ਆ ਦੂਸਰੀ ਔਰਡ ਜੇ ਆਪਾਂ 올ਿੰਡਾ ਹੋ ਕੇ ਗੋਲਥਈ ਹੋ ਕੇ ਨਿਕਲ ਕੇ ਜਾਵੇ ਇੱਕ ਸਾਈਡ 6 ਕਿਲੋਮੀਟਰ ਤੇ ਇੱਕ ਸਾਈਡ ਤੇ ਸਾਨੂੰ ਮਤਲਬ ਕਿ 5 ਕਿਲੋਮੀਟਰ ਦਾ ਸਾਹਮਣਾ ਕਰਨਾ ਪੈਂਦਾ ਤੇ ਇਹ ਅਸੀਂ ਬੀਬੀਐਮਬੀ ਨੂੰ ਇਹੀ ਮਤਲਬ ਕਿ ਕਹਿਣਾ ਚਾਹੁੰਦੇ ਆ ਕਿ ਤੁਸੀਂ ਤੁਹਾਡੇ ਕੋਲ ਇੰਨੀ ਬੜੀ ਮਸ਼ੀਨਰੀ ਹੈ ਤੁਸੀਂ ਕਮ ਸੇ ਕਮ ਬੰਦਿਆਂ ਨਾਲ ਤੁਸੀਂ ਕਈਆਂ ਲੈ ਕੇ ਗੈਂਤੀਆਂ ਲੈ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਰੇਲਵੇ ਵਾਲਿਆਂ ਨੂੰ ਲਗਾ ਰਿਹਾ ਤੁਸੀਂ ਇੱਕ ਮਸ਼ੀਨਰੀ ਹਾਇਰ ਕਰਕੇ ਕਿਉਂ ਨਾ ਐਡਾ ਵੱਡਾ ਤੁਹਾਡਾ ਬੋਰਡ ਹੈ ਤੇ ਬੋਰਡ ਦੇ ਵਿੱਚ ਕਿੰਨੀ ਤੁਹਾਡੀ ਮਤਲਬ ਕਿ ਮਸ਼ੀਨਰੀ ਹੈ ਜਿਹੜੀ ਖਰਾਬ ਪਈ ਆ ਉਹ 1400 ਵਿੱਚ ਪਈ ਆ ਉਹਨੂੰ ਰਿਪੇਅਰ ਕਰਾ ਕੇ ਜਾਂ ਕੋਈ ਹੋਰ ਮਸ਼ੀਨਰੀ ਲੈ ਕੇ ਹਾਇਰ ਕਰਕੇ ਤੁਸੀਂ ਇਹ ਮਲਕੀ ਇਹ ਕੰਮ ਕਿਉਂ ਨਹੀਂ ਕਰਵਾ ਰਹੀ ਹੈ ਸਾਨੂੰ ਤਾਂ ਇਸ ਗੱਲ ਦੀ ਦਿੱਕਤ ਹੈ ਕਿ ਕੋਈ ਬੱਚਾ ਬੁढ़ा ਸਿਆਣਾ ਕੋਈ ਬਿਮਾਰ ਸ਼ਮਾਰ ਹੋ ਜੇਵੇ ਸਾਨੂੰ ਇੱਕ ਰੇਲਵੇ ਦਾ ਲਾਈਨ ਦਾ ਇੰਨੇ ਅਸੀਂ ਜੁੜੇ ਹੋਇਆ ਆ ਸਕਿਊ ਟ੍ਰੇਨ ਦੇ ਵਿੱਚ ਬੱਚੇ ਵੀ ਆ ਕਾਲਜ ਜਾਂਦੇ ਕੋਈ ਸਕੂਲ ਜਾਂਦੇ ਪੜਨ ਵਿੱਚ ਜਾਂਦੇ ਟੀਚਰ ਆ ਰਹੇ ਆ ਸਕੂਲ ਦੇ ਵਿੱਚ ਤੇ ਇਸ ਕਰਕੇ ਸਾਨੂੰ ਇਹ ਸੀ ਗੱਲ ਹੈ ਦੇਖੋ ਤੁਸੀਂ ਪਿੱਛੇ ਪਹਾੜੀ ਕਿੰਨੀ ਉੱਪਰ ਤੇ ਮਲਕੀ ਸਾਰੀ ਲੈਂਡਸਲਾਈਡ ਹੋਈ ਵੀ ਆ ਲਾਈਨ ਸਰ ਪਿੱਛੇ ਦੱਬੀ ਹੋ ਕਮਸ ਕਮ 15 ਫੁੱਟ ਨੀਚੇ ਦੱਬੀ ਹੋਈ ਆ 15 ਫੁੱਟ ਨੀਚੇ ਦੱਬੀ ਹੋਈ ਆ ਔਰ ਬਦਲਨ ਫਟਣ ਕਰਕੇ ਇਹ ਜਿਹੜਾ ਰੋਡ ਹੈ ਉਹ ਲਾਈਨ ਵਗੈਰਾ ਇਹ ਸਾਰੀ ਨੀਚੇ ਮਲਗੀ ਇਸ ਕੁਛ ਤੱਕ ਸਤਲੁਜ ਦਰਿਆ ਦੇ ਵਿੱਚ ਬਹਿ ਗਈ ਹੈ ਤੇ ਕੁਛ ਨੀਚੇ ਦਬ ਚੁੱਕੀ ਹੈ ਕਿੰਨੇ ਦਿਨ ਤੇ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਤੇ ਹੁਣ ਤੁਸੀਂ ਦੱਸ ਰਹੇ ਜੀ ਕਿ ਟ੍ਰੇਨ ਦਾ ਤਾਂ ਅਸੀਂ ਫਾਇਦਾ ਲੈਂਦੇ ਸੀ ਹੁਣ ਟ੍ਰੇਨ ਦਾ ਨਹੀਂ ਲੈ ਰਹੇ ਕਿੱਦਾਂ ਤੁਹਾਡਾ ਗੁਜ਼ਾਰਾ ਚੱਲ ਰਿਹਾ ਹੁਣ ਸਰ ਅਸੀਂ ਘੁੰਮ ਕੇ ਜਾ ਰਹੀ ਆ ਵੈਸੇ ਤਾਂ ਅਸੀਂ ਆਪਣੇ ਆਪ ਹੀ ਰਸਤਾ ਸਾਫ਼ ਕੀਤਾ ਗਵਾਲਥਈ ਵਾਲਾ ਕਿੱਦਾਂ ਜਾ ਰਹੇ ਸਕੂਲ ਬੱਚੇ ਸਕੂਲ ਦੇ ਬਸ ਪੈਦਲ ਜਾ ਰਹੇ ਜੀ ਤੇ ਮਲਗੀ ਕੁਛ ਕਿਨ ਕੁਝ ਕੋ ਕਨਵਿੰਸ ਹੈ ਕਿਹਨੇ ਬੱਚਿਆਂ ਕੋਲ ਨਹੀਂ ਕਿਨੂਏਸ ਹੈ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਇੱਕ ਦੂਜੇ ਨਾਲ ਮਤਲਬ ਕਿ ਬਿਠਾ ਕੇ ਅਸੀਂ ਮਤਲਬ ਕਿ ਨੰਗਲ ਪੰਚਾਰੇ ਜਾਂ ਕੋਈ ਕਾਲਜ ਆ ਰਿਹਾ ਕੋਈ ਆਈਡੀ ਕਰ ਰਿਹਾ ਤੇ ਜਿਹੜੀ ਐਡੀ ਵੱਡੀ ਪਹਾੜੀ ਹੈ ਉਹ ਖਿਸਕੀ ਹੈਗੀ ਜੀ ਕਿ ਬੱਦਲ ਫਟਿਆ ਸੀ ਕੀ ਹੋਇਆ ਇਹ ਸਰ ਬੱਦਲ ਹੀ ਫਟਿਆ ਜੀ ਬੱਦਲ ਫਟਣ ਕਰਨ ਮਤਲਬ ਕਿ ਇੰਨੀ ਵੱਡੀ ਲੈਂਡਸਲਾਈਡ ਹੋਈ ਉਹ ਮਤਲਬ ਕਿ ਪਹਾੜ ਦਾ ਪੂਰਾ ਦਾ ਪਹਾੜੀ ਪੂਰੀ نیچے ਆ ਚੁੱਕੀ ਹੈ ਕੁਝ ਤਾਂ ਦਰਿਆ ਦੇ ਵਿੱਚ ਚਲੀ ਗਈ ਉਹ ਕੁਝ ਇੱਥੇ ਹੈ ਉਹਦੀ ਦੇਖਦੇ ਪਿੱਛੇ ਕਿੰਨੇ ਵੱਡ ਕਿੰਨਾ ਵੱਡਾ ਪਹਾੜੀ ਹੈ ਉਹ ਜਿਹੜੀ ਅਸੀਂ ਇੱਥੇ ਖੜੇ ਆ ਘੱਟੋ ਘੱਟ ਲਾਈਨ ਵੀ ਇਹਦੇ ਕਮ ਸੇ ਕਮ 10 ਫੁੱਟ نیچے ਆਇਆ। ਕੋਈ ਪ੍ਰਸ਼ਾਸਨ ਕੋਈ ਬੀਬੀਐਮਬੀ ਇੱਥੇ ਆਇਆ ਹੀ ਨੋ ਦੇਖਣ ਵਾਸਤੇ। ਸਰ ਫਿਲਹਾਲ ਤਾਂ ਮੇਰੇ ਖਿਆਲ ਹੋ ਸਕਦਾ ਕੋਈ ਐਸਡੀਓ ਵਗੈਰਾ ਆਏ ਹੋਣਗੇ ਰੇਲਵੇ ਦੇ ਜਾਂ ਮਲਗੀ ਕੋਈ। ਬਾਕੀ بڑا ਬੰਦਾ ਤਾਂ ਉਹਦੇ ਤਰ ਕੋਈ ਨਹੀਂ ਪਹੁੰਚਿਆ ਨਾ ਦੇਖਣ ਵਾਸਤੇ। ਕਿਹੜੀ ਜ ਇਹਨਾਂ ਨੂੰ ਚੱਕਿਆ ਜਾ ਰਿਹਾ ਕਿ ਤੁਸੀਂ ਦੱਸ ਰਹੇ ਸੀ ਕਹਿਆਂ ਦੇ ਨਾਲ ਚੱਕਿਆ ਜਾ ਰਿਹਾ। ਇਹ ਕੋਈ ਤਾਂ ਕਹਿਆਂ ਨਾਲ ਚੱਕਿਆ ਜਾ ਰਿਹਾ। ਇਹ ਸਾਰੇ 5-6 ਦਿਨ ਹੀ ਹੋਏ ਰੇਲਵੇ ਵਾਲੇ ਨੇ ਬੰਦਿਆਂ ਨੇ ਮਲਗੀ ਉਹ ਵਿਚਾਰੇ ਭੇਜੇ ਹੋਏ। ਪਤਾ ਨਹੀਂ ਕਿਸ ਚੀਜ਼ ਵਾਸਤੇ ਭੇਜੇ ਹੋਏ। ਕਹਿਆਂ ਗੈਂਤੀਆਂ ਨਾਲ ਵਿਚਾਰੇ ਨੇ ਕਿੰਨੇ ਪੰਜ ਕੁ ਬੰਦੇ ਲਾਏ ਹੋਏ ਮ 15 ਫੁੱਟ નીચે ਰੇਲਵੇ ਲੈ ਆਇਆ ਉਹ ਰੇਲਵੇ ਦੇ ਬੰਦੇ ਲਗਾਏ ਹੋਏ ਉਹਨਾਂ ਨੇ ਉਹ ਤੁਸੀਂ ਇਹ ਮਤਲਬ ਜਿਹੜੀ ਮਸ਼ੀਨਰੀ ਨਾਲ ਘੱਟੋ ਘੱਟ ਮੇਰੇ ਹਿਸਾਬ ਨਾਲ ਇੱਕ ਹਫਤੇ ਅਗਰ ਮਸ਼ੀਨਰੀ ਲਗਾਉਂਗੇ ਤਾਂ ਸਾਫ ਹੋਊਗਾ ਇਹ ਰੋ ਵਾਲਾ ਰੋਡ ਉਹ ਬੰਦੇ ਕਿਤਾ ਕਰੂਗਾ ਇਹ ਸਾਫ ਜੀ ਤੇ ਇੱਥੇ ਕੀ ਹੋਇਆ ਜੀ ਮੈਂ ਰਾਮਪਾਲ ਪਾਲੀ ਇਹ ਪਿੰਡ ਸਾਡਾ ਨਹਿਲਾ ਬਲਾਸਪੁਰ ਜ਼ਿਲ੍ਹੇ ਦਾ ਹੈ ਹਿਮਾਚਲ ਦਾ ਆਖਰੀ ਪਿੰਡ ਹੈ ਜੀ ਇਸ ਤੋਂ ਬਾਅਦ ਰੋਪੜ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਪੰਜਾਬ ਦਾ ਨੰਗਲ ਸ਼ਹਿਰ ਆ ਜਾਂਦਾ ਦੂਜੇ ਪਾਸੇ ਉਹਨਾਂ ਹੀ ਬਲਾਸਪੁਰ ਦਾ ਲਾਸਟ ਪਿੰਡ ਹੈ ਸੋ ਅਸੀਂ ਆਪਣੇ ਜ਼ਿਲ੍ਹਾ ਹੈੱਡਕੁਆਰਟਰ ਤੋਂ ਤਾਂ ਕਾਫੀ ਦੂਰ ਬੈਠੇ ਆਂ ਜੀ ਸਾਡੀ ਜ਼ਿਆਦਾ ਬਾਬਸਤਗੀ ਸਾਡੀ ਨੰਗਲ ਦੇ ਨਾਲ ਹੈ ਜੀ ਨੰਗਲ ਸ਼ਹਿਰ ਹੀ ਸਾਨੂੰ ਜ਼ਿਆਦਾ ਲੱਗਦਾ ਚਾਹੇ ਐਜੂਕੇਸ਼ਨ ਦਾ ਪਰਪਸਪ ਹੋਵੇ ਜਾਂ ਕੋਈ ਸਿਹਤ ਸਹੂਲਤਾਂ ਲੈਣੀਆਂ ਹੋਣ ਜਾਂ ਸ਼ਾਪਿੰਗ ਵਗੈਰਾ ਕਰਨੀ ਹੋਵੇ ਕਿਸੇ ਵੀ ਕੰਮ ਦੇ ਲਈ ਸਾਨੂੰ ਨੰਗਲ ਹੀ ਜਾਣਾ ਪੈਂਦਾ ਔਰ ਇਹ ਜਿਹੜਾ ਇਹ ਬੱਦਲ ਫਟਿਆ ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਇਹਦੀ ਕਰਕੇ ਸਾਡਾ ਇਹ ਸਾਰਾ ਹੀ ਰਸਤਾ ਖਤਮ ਹੋ ਗਿਆ ਲਗਭਗ ਕਿਉਂਕਿ ਇਹ ਰਸਤਾ ਜਿਹੜਾ ਸੀਗਾ ਇਹ ਬਹੁਤ ਸ਼ਾਰਟ ਸੀ ਸਾਨੂੰ ਨੰਗਲ ਜਾਣ ਲਈ ਇਧਰੋਂ ਅਸੀਂ ਪਿੰਡੋਂ ਜਾਈਏ ਤਾਂ 2 ਕਿਲੋਮੀਟਰ ਪੈਂਦਾ ਇਹ ਤੇ ਉਧਰੋਂ ਜੇ ਆਪਾਂ ਘੁੰਮ ਕੇ ਆਈਏ ਦੂਜੇ ਰਸਤੇ ਬੋਲੋ ਉਹ ਸਾਡਾ ਕੋਈ 10 ਤੋਂ 12 ਕਿਲੋਮੀਟਰ ਦਾ ਸਫ਼ਰ ਹੋ ਜਾਂਦਾ ਉਹਦੇ ਨਾਲ ਸਾਡੀ ਸਮੇਂ ਦੀ ਵੀ ਬਰਬਾਦੀ ਪੈਸੇ ਦੀ ਵੀ ਬਰਬਾਦੀ ਪੈਟਰੋਲ ਜ਼ਿਆਦਾ ਲੱਗਦਾ ਉਧਰੋਂ ਪਰ ਇਧਰੋਂ ਟੂ ਵੀਲਰ ਸਾਡੇ ਇਧਰੋਂ ਜਾਂਦੇ ਸੀ ਬੜੀ ਆਸਾਨੀ ਦੇ ਨਾਲ ਪਰ ਹੁਣ ਜਿਸ ਦਿਨ ਦਾ ਇਹ ਹੋ ਗਿਆ ਬਹੁਤ ਔਖਾ ਹੋ ਗਿਆ ਸਾਨੂੰ ਜੀ ਵੀ ਐਮਵੀ ਦੀ ਰੇਲ ਗੱਡੀ ਵੀ ਇੱਥੇ ਆ ਜੀ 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 ਮੈਂ ਉਹੀ ਦੱਸਣ ਜਾ ਰਿਹਾ ਤੁਹਾਨੂੰ ਵੀ ਵੀ ਐਮਵੀ ਦੀ ਸਾਡੀ ਟ੍ਰੇਨ ਵੀ ਉਹ ਤਾਂ ਸਾਡੀ ਬੈਕਬੋਨ ਕਹਿ ਲਓ ਇਸ ਇਲਾਕੇ ਦੀ ਨਾ ਜੀ ਸਾਡੇ ਦਰਜਣਾਂ ਪਿੰਡਾਂ ਨੂੰ ਉਹਦਾ ਫਾਇ ਉਹੀ ਸਾਡੀ ਕਨਵੈਂਸ ਹੈ ਮੈਂ ਤਾਂ ਉਹ ਵੀ ਵਿਚਾਰੀ ਬੰਦ ਪਈ ਟ੍ਰੇਨ ਸਾਡੀ ਟ੍ਰੇਨ ਬੰਦ ਹੋਈ ਨੂੰ ਕੋਈ 20 25 ਦਿਨ ਹੋ ਗਏ ਜੀ ਫਿਰ ਸਾਫ ਸਫਾਈ ਕਿਦਾਂ ਕੀਤੀ ਜਾ ਰਹੀ ਹੈ ਕੌਣ ਕਰ ਰਿਹਾ ਕਿ ਕਿਦਾਂ ਕੀਤੀ ਜਾ ਰਹੀ ਹੈ ਹਾਲ ਦੀ ਘਾੜੀ ਤਾਂ ਬਸ ਰੇਲਵੇ ਵਿਭਾਗ ਦੇ ਕੋਈ 5-7 ਕ ਮਜ਼ਦੂਰ ਹੈ ਵਿਚਾਰੇ ਰੇਲਵੇ ਵਿਭਾਗ ਦੀ ਬੀਵੀਐਮਬੀ ਰੇਲਵੇ ਵਿਭਾਗ ਦੇ ਜੀ ਉਹ ਥੋੜਾ ਲੱਗੇ ਹੋਏ ਆ ਵਿਚਾਰੇ ਪਰ ਉਹ ਹੱਥੀ ਕਿੰਨਾ ਕੁ ਹੋ ਜਾਣਾ ਤੁਸੀਂ ਦੇਖ ਰਹੇ ਹੋ ਜੀ ਕਿੰਨਾ ਬੁਰਾ ਹਾਲ ਹੈ ਸਾਰੇ ਆਲੇ ਦੁਆਲੇ ਦੇਖ ਰਹੇ ਹੋ ਤੁਸੀਂ ਸੜਕ ਔਰ ਟ੍ਰੇਨ ਟ੍ਰੈਕ ਦੋਨੋਂ ਚੀਜ਼ਾਂ 10-12 ਫੁੱਟ ਥੱਲੇ ਦੱਬ ਚੁੱਕੀਆਂ ਜੀ ਉਹ ਇਹ ਤਾਂ ਹੈਵੀ ਮਸ਼ੀਨਰੀ ਦੇ ਨਾਲ ਹੀ ਕੀਤਾ ਜਾਏਗਾ ਜੀ ਕੰਮ ਅਦਰਵਾਇਜ਼ ਤਾਂ ਨਹੀਂ ਜੇ ਹੱਥੀ ਚੱਕਣ ਵਾਲਾ ਹੁੰਦਾ ਤਾਂ ਸਾਡੇ ਪਿੰਡ ਦੇ ਮੁੰਡਿਆਂ ਨੇ ਕਰ ਦਿੱਤਾ ਹੋਣਾ ਸੀ ਹੁਣ ਨੂੰ ਬਹੁਤ ਸਾਰੇ ਰਸਤੇ ਅਸੀਂ ਖੋਲੇ ਆ ਜੀ ਕਿੰਨੀ ਜਗ੍ਹਾ ਲੈਂਸ ਲੈਣੀ ਹੋਈ ਹੈ ਜੀ ਕੋਈ 15-20 ਜਗ੍ਹਾ ਹੋਈ ਸੀ ਜੀ ਇੱਥੋਂ ਅੱਗੇ 올ਿੰਡਾ ਤੱਕ ਨਾ ਜੀ ਉਹ ਅਸੀਂ ਜਿੰਨਾ ਕੁ ਹੋ ਸਕਿਆ ਅਸੀਂ ਮੁੰਡਿਆਂ ਨੇ ਆਪ ਵੀ ਖੋਲੇ ਆ ਇਹਨਾਂ ਦੇ ਬੀਬੀ ਐਮਬੀ ਦੇ ਮਜ਼ਦੂਰ ਵੀ ਲੱਗੇ ਰਹੇ ਅਸੀਂ ਹੱਥੀ ਖੋਲੇ ਕਾਫੀ ਪਰ ਇਹ ਵੱਡੀ ਸਮੱਸਿਆ ਇਹ ਹੈ ਇਹ ਜਿੰਨੀ ਜਲਦੀ ਹੋ ਸਕੇ ਇਹਨੂੰ ਖੋਲਣਾ ਚਾਹੀਦਾ ਹੈ ਤਾਂ ਕਿ ਸਾਡੀ ਸਮੱਸਿਆ ਦਾ ਹੱਲ ਹੋ ਸਕੇ ਸਾਨੂੰ ਨੰਗਲ ਜਾਣ ਨੂੰ ਬਹੁਤ ਜ਼ਿਆਦਾ ਦਿੱਕਤ ਬੱਚੇ ਸਕੂਲ ਦੇ ਜਾਂਦੇ ਆ ਸਟੂਡੈਂਟਸ ਐ ਪੜਨ ਵਾਲੇ ਕਾਲਜ ਵਾਲੇ ਜਾਂਦੇ ਆ ਆਈਟੀਆਈ ਦੇ ਬੱਚੇ ਜਾਂਦੇ ਆ ਹੋਰ ਮੇਰੇ ਵਰਗੇ ਕੰਮ ਕਰਨ ਜਿੰਨੇ ਵੀ ਨੰਗਲ ਜਾਂਦੇ ਸਾਰਿਆਂ ਨੂੰ ਹੀ ਦਿੱਕਤ ਐ ਜੀ ਜੇ ਇਹੀ ਜਿੱਦਾ ਬਦਲ ਤੁਸੀਂ ਦੱਸਿਆ ਵੀ ਇੱਥੇ ਫਟਿਆ ਜੇ ਇਹੀ ਆਬਾਦੀ ਕਿੱਡੀ ਕਿਦੂਰ ਐਥੇ ਆਬਾਦੀ ਬਸ ਨਾਲ ਹੀ ਐ ਜੀ ਕੋਈ 500 ਮੀਟਰ ਐ ਹਾਂ ਜੇ ਉੱਥੇ ਹੋ ਜਾਂਦਾ ਫਿਰ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਜੀ ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ ਇਹ ਤਾਂ ਸ਼ੁਕਰ ਐ ਪ੍ਰਮਾਤਮਾ ਦਾ ਵੀ ਇਹ ਥੋੜਾ ਦੂਰ ਹੋਇਆ ਹਾਂਜੀ ਤਾਂ ਬਚਾ ਜਾਨੀ ਮਾਲੀ ਸਾਰਾ ਬਚਾ ਹੋਇਆ ਜੀ ਵੈਸੇ ਪਰ ਆਹੀ ਦਿੱਕਤ ਹੈ ਸਾਨੂੰ ਵੀ ਬੀਬੀਐਮਬੀ ਪ੍ਰਸ਼ਾਸਨ ਅੱਗੇ ਸਾਡੀ ਬਾਰੰਬਾਰ ਬੇਨਤੀ ਹੈ ਜੀ ਹੱਥ ਜੋੜ ਕੇ ਵੀ ਰਸਤੇ ਨੂੰ ਕਿਰਪਾ ਕਰਕੇ ਖੋਲਿਆ ਜਾਵੇ ਬਹੁਤ ਹੀ ਵੱਡੀ ਗੱਡੀ ਵਾਲਾ ਨਹੀਂ ਖੋਲਿਆ ਜਾ ਸਕਦਾ ਤਾਂ ਟ੍ਰੇਨ ਚੱਲਦੀ ਕਰ ਦੇਣ ਔਰ ਸਾਨੂੰ ਸਕੂਟਰ ਮੋਟਰਸਾਈਕਲ ਜਾਣ ਜੋਗਾ ਕਰਤਾ ਜਾਵੇ ਜੀ ਇਹ ਰੋਡ ਕਿਉਂ ਨਹੀਂ ਬਣ ਰਿਹਾ ਤੁਸੀਂ ਦੱਸਿਆ ਕਿ ਇੱਥੇ ਉਦਘਾਟਨ ਕੀਤਾ ਗਿਆ ਉਹਦੇ ਬਾਰੇ ਦੱਸੋ ਉਦਘਾਟਨ ਤਾਂ ਹੋਇਆ ਜੀ ਉਦਘਾਟਨ ਤਾਂ ਦੋ ਤਿੰਨ ਵਾਰੀ ਹੋ ਲਿਆ ਇਸ ਦਾ ਨਹੀਂ ਪੱਥਰ ਰੱਖੇ ਹੈ ਇਹਨਾਂ ਵੱਲੋਂ ਰੱਖੇ ਹੈ ਅਨੁਰਾਗ ਠਾਕੁਰ ਜੀ ਵੱਲੋਂ ਰੱਖੇਗੇ ਜੀ ਕੇਂਦਰੀ ਮੰਤਰੀ ਜੀ ਵੱਲੋਂ ਉਹ ਰੱਖੇ ਗਏ ਆ ਪਰ ਹੁਣ ਪਤਾ ਨਹੀਂ ਬੀਵੀ ਐਮਬੀ ਦੀ ਕੀ ਮਜਬੂਰੀ ਹੈ ਜੀ ਨਹੀਂ ਬਣ ਰਿਹਾ ਰੋਡ ਅ ਜਿੱਥੇ ਆਪਾਂ ਖੜੇ ਆ ਇੱਥੇ ਤੱਕ ਪੱਕਾ ਰਸਤਾ ਹੈ ਜੀ 올ਿੰਡਾ ਕਲੋਨੀ ਤੋਂ ਲੈ ਕੇ ਬਰਮਲੇ ਤੱਕ ਇਹ ਪੱਕਾ ਰਸ ਰਸਤਾ ਬਣਨਾ ਹੈ ਜੀ ਪਰ ਬਣਨਾ ਪਤਾ ਨਹੀਂ ਕਦੋਂ ਹੋਏ ਜੀ ਇਹ ਤਾਂ ਹੁਣ ਪ੍ਰਸ਼ਾਸਨ ਨਹੀਂ ਦੱਸ ਸਕਦਾ ਜੀ ਧੰਨਵਾਦ ਜੀ ਇਹ ਹਾਂਜੀ ਕਿਆ ਨਾਮ ਹੈ ਜੀ ਅਨੂਪ ਕੁਮਾਰ ਜੀ ਅਨੂਪ ਜੀ ਦੱਸਿਓ ਪਿਛਲੇ ਦਿਨੀ ਬਰਸਾਤ ਹੋਈ ਸੀ ਤਾਂ ਕਿੰਨਾ ਕੁ ਨੁਕਸਾਨ ਹੋਇਆ ਇਸ ਪਿੰਡ ਦਾ ਨੁਕਸਾਨ ਇਹ ਹੈ ਕਿ ਸਾਨੂੰ ਇੱਥੇ ਦੇ ਕੁਝ ਨੰਗਲ ਜਾਣੇ ਦੀ ਵੀ ਉਹ ਦਿੱਕਤ ਹੈ ਹਾਂ ਆ ਜਿਹੜਾ ਰੋਡ ਆ ਸਾਨੂੰ ਬਰਮਲੇ ਵਾਲਾ ਇਹ ਸਾਨੂੰ ਨਜ਼ਦੀਕ ਪੈਂਦਾ ਏ ਹੂੰ ਕਿ ਇਹਦੇ ਖਾਤੇ ਕਿ ਪਿੱਛੇ ਜਿਹੜੀ ਬਰਸਾਤ ਹੋਈ ਇਹ ਬੱਦਲ ਫਟੜੇ ਨਾਲ ਸਾਨੂੰ ਬਹੁਤ ਕਿ ਮਕਾਨਾਂ ਵਿੱਚ ਪਾਣੀ ਭਾਰੇ ਚੁੱਕਿਆ ਮਕਾਨਾਂ ਵਿੱਚ ਇਹ ਸਕੂਲ ਦੇ ਨਾਲ ਦੇਖੋ ਸਕੂਲ ਦੇ ਵਿੱਚ ਸਾਰੇ ਬੱਚੇ ਪੜ੍ਹਦੇ ਇਸ ਖਾਤਰੋ ਨਾਲ ਹੀ ਦੇਖੋ ਸਕੂਲ ਦੇ ਵਿੱਚ ਕਿੰਨੇ ਪੱਥਰ ਆ ਚੁੱਕੇ ਬਰਸਾਤ ਦੇ ਵਿੱਚ ਕਿਸਾਨ ਨੂੰ ਇਹੀ ਰਸਤਾ ਹੈ ਟ੍ਰੇਨ ਦੇ ਵਿੱਚ ਜਿਹੜੇ ਬੱਚੇ ਆਉਂਦੇ ਆ ਇਹਦੇ ਨਾਲ 8-9 ਗਾਉਂ ਆ ਜਿਹੜੇ ਸਾਡੇ ਇੱਥੇ ਪਰਵਾਬਿਤ ਪਰਵਾਬਿਤ ਹੁੰਦੀ ਨੇ ਕਿ ਆਸੀਂ ਇਹ ਸੋਚਦੇ ਆ ਕਿ ਚਲੋ ਸਾਨੂੰ ਇਹ ਰਸਤਾ ਨਜ਼ਦੀਕ ਹੈ ਜੇ ਆਸੀਂ ਇਧਰੋਂ ਜਾਈਏ ਸਾਨੂੰ 14-15 ਕਿਲੋਮੀਟਰ ਦਾ ਫੇਰ ਪੈਂਦਾ ਜੀ ਕਿ ਆਹੀ ਕੋਈ ਬਿਮਾਰ ਠਮਾਰ ਹੋ ਜਾਏ ਤੇ ਕਿਧਰੋਂ ਹੋ ਕੇ ਜਾਓਗੇ ਹੁਣ ਪਿੱਛੇ ਬਰਸਾਤ ਪਈ ਮੈਂ ਪਾਲੀ ਪਾਲੀ ਦੇ ਡੈਡੀ ਕਿਸ਼ਨ ਜੀ ਸੀਐਮਓ ਸਾਹਿਬ ਬੋਲਦੇ ਮੈਂ ਕੱਲਾ ਹੀ ਬੰਦਾ ਇੱਕ ਲੱਗਿਆ ਜਿਹੜੀ ਉੱਥੇ ਇੱਕ ਕਿਕਰ ਦਾ ਬੂਟਾ ਇੱਕ ਉਹ ਗਿਰਿਆ ਸੀ ਉਹ ਮੈਂ ਕੱਲਾ ਡਾਟ ਨਾ ਲੱਗਿਆ ਬਾਕੀ ਮੁੰਡੇ ਹੋਰ ਕੱਟੇ ਹੋਏ ਉਹ ਆਹੀ ਬਸਾ ਥੋੜਾ ਜਿਹਾ ਰਸਤਾ ਬਣਾ ਦਿੱਤਾ ਆਹੀ ਇਹੀ ਬੀਵੀਐਮਬੀ ਵਾਲਿਆਂ ਤੇ ਇਹੀ ਕਹਿੰਦੇ ਆ ਕਿ ਜੇ ਸਾਨੂੰ ਥੋੜਾ ਬਹੁਤਾ ਇਹ ਰੋਡ ਬਣਾ ਲੈਣ ਕਿ ਉਹਦਾ ਹੀ ਬੜੀ ਬੜੀ ਮਿਹਰਬਾਨੀ ਹੈ ਆਹੀ ਰੋਡ ਦੀ ਇਹੀ ਕਰਦੇ ਆ ਬਾਜੀ ਠੀਕ ਦੇਖੋ ਜੀ ਹੁਣ ਤੁਹਾਡੀ ਰਸਤਾ ਉਹ ਜਿੱਦਾਂ ਜਿਹੜੇ ਪਿੱਛੇ ਬਰਸਾਤ ਹੋਈ ਨਾ ਜੀ ਇਸ 10 12 ਦਿਨ ਤਾਂ ਹੋਈ ਗਿਆ ਬਾਦੀ ਹੋ ਗਿਆ ਬਲ ਕਿਦੇ ਵਿੱਚ ਕਈ ਕਾਫੀ ਲੋਕ ਗਿਆਹੀ ਜਾਂਦੇ ਤੇ ਦੇਖਿਆ ਕਿ ਇਹ ਮੈਂ ਕਿਹ ਰਸਤਾ ਖੋਲਣਾ ਨਹੀਂ ਹੈ ਕਿ ਟਾਈਮ ਲੱਗਣਾ ਇੱਥੇ ਹੈਂ 10 20 ਦਿਨ ਤੇ ਹੋ ਹੀ ਚੁੱਕੇ ਜੀ। ਠੀਕ। ਕਿ ਆ ਇਹ ਬੋਲ ਵੀ ਕਿ ਸਾਨੂੰ ਇਹ ਰਸਤਾ ਜ਼ਰੂਰੀ ਹੈ ਕਿ ਸਾਡਾ ਇਹ ਰੋਡ ਵੀ ਪੱਕਾ ਹੋ ਜਾਵੇ ਸਾਨੂੰ ਇਹ ਵੀ ਰਸਤਾ ਵਧੀਆ ਹੈ। ਉੱਪਰ ਤੇ 15 ਕਿਲੋਮੀਟਰ ਜਾਊਂਗਾ ਮਰੀਜ਼ ਨੂੰ ਲੈ ਕੇ ਕੋਈ ਬਿਮਾਰ ਠਮਾਰ ਹੋ ਜਾਵੇ ਕਿੱਧਰ ਹੋ ਕੇ ਜਾਈਏ ਅਸੀਂ। ਅੱਜ ਤੇ ਹੀ BBMP ਤੇ ਇਹ ਮੰਗ ਕਰਦੇ ਕਿ ਸਾਡਾ ਰੋਡ ਬਣ ਜਾਵੇ। ਕਿ ਸਾਨੂੰ ਇਹ ਰਸਤਾ ਸਿੱਧਾ ਕਰ ਦੇ ਕਿ ਅਸੀਂ ਇਹ ਨਾਲੇ ਰੇਲ ਦੀ ਪਟੜੀ ਦੇਖੋ ਜੀ ਤੁਹਾਡੇ ਸਾਹਮਣੇ ਕਿੰਨਾ ਉਹ ਹੈ। ਭਾਜੀ ਇਹ ਕਿਹੜਾ ਪਹਾੜੀ ਖਿਸਕੀ ਹੈਗੀ ਕਿੰਦਾਂ ਖਿਸਕੀ ਹੈਗੀ ਔਰ ਕੀ ਸਮੱਸਿਆ ਹੈਗੀ ਔਰ ਕਿਹੜਾ ਪਿੰਡ ਹੈਗਾ ਕਿਹੜੀ ਜਗ੍ਹਾ ਹੈ ਇਹ ਜੀ ਮੇਰਾ ਨਾਮ ਸੰਜੀਵ ਕੁਮਾਰ ਪਿੰਡ ਨੇਲਾ ਇਹ ਨੇਲਾ ਦੇ ਵਿੱਚੀ ਲੈਂਡਸਲਾਈਡ ਹੋਈ ਹੈ ਇਹ 688 ਵਿੱਚ ਵੀ ਇੰਨੀ ਲੈਂਡਸਲਾਈਡ ਨਹੀਂ ਹੋਈ ਸੀ ਜਦੋਂ ਕਿ ਟ੍ਰੇਨ ਬੰਦ ਹੋਈ ਟ੍ਰੇਨ ਵੀ ਉਸ ਟਾਈਮ ਵੀ 3 ਦਿਨਾਂ ਦੇ ਵਿੱਚ ਚਾਲੂ ਕੀਤੀ ਗਈ ਸੀਗੀ ਹੁਣ ਇੰਨਾ ਬੜੀ ਟ੍ਰੈਜਡੀ ਹੋਈ ਆ ਪਿਛਲੇ ਕੁਛ ਦਿਨਾਂ ਚੋ ਜਿਹੜੀ ਲੈਂਡਸਲਾਈਡ ਹੋਈ ਇਹ ਪੂਰੀ ਬਰਮਲੇ ਤੋਂ ਲੈ ਕੇ 올ਿੰਡਾ ਸਾਈਡ ਗੋਲਥਈ ਸਾਈਡ ਸਾਰੇ ਬੀਬੀਐਮਪੀ ਦਾ ਜਿੰਨਾ ਵੀ ਏਰੀਆ ਹੈ ਇਹ ਬੰਦ ਹੋ ਗਿਓ ਚੁਕਿਆ ਹੈ ਉਹ ਸਾਡੇ ਪਿੰਡ ਨੂੰ ਸਿਰਫ ਇਹ ਸ਼ਾਰਟਕਟ ਰੋਡ ਜਿਹੜਾ ਹੈ ਇਹੀ ਪੈਂਦਾ ਸੀਗਾ ਕਿ ਅਸੀਂ ਨੰਗਲ ਨਾਲ ਜੁੜੇ ਹੋਏ ਆ ਇੱਕ ਤਾਂ ਸਾਨੂੰ ਸ਼ੋਰਟ ਇਸ ਕਰਕੇ ਪੈਂਦਾ ਕਿ 3 ਕਿਲੋਮੀਟਰ ਦੇ ਅੰਦਰ ਅਸੀਂ ਨੰਗਲ ਪਹੁੰਚ ਜਾਂਦੇ ਆ ਦੂਸਰੀ ਔਰਡ ਜੇ ਆਪਾਂ 올ਿੰਡਾ ਹੋ ਕੇ ਗੋਲਥਈ ਹੋ ਕੇ ਨਿਕਲ ਕੇ ਜਾਵੇ ਇੱਕ ਸਾਈਡ 6 ਕਿਲੋਮੀਟਰ ਤੇ ਇੱਕ ਸਾਈਡ ਤੇ ਸਾਨੂੰ ਮਤਲਬ ਕਿ 5 ਕਿਲੋਮੀਟਰ ਦਾ ਸਾਹਮਣਾ ਕਰਨਾ ਪੈਂਦਾ ਤੇ ਇਹ ਅਸੀਂ ਬੀਬੀਐਮਬੀ ਨੂੰ ਇਹੀ ਮਤਲਬ ਕਿ ਕਹਿਣਾ ਚਾਹੁੰਦੇ ਆ ਕਿ ਤੁਸੀਂ ਤੁਹਾਡੇ ਕੋਲ ਇੰਨੀ ਬੜੀ ਮਸ਼ੀਨਰੀ ਹੈ ਤੁਸੀਂ ਕਮ ਸੇ ਕਮ ਬੰਦਿਆਂ ਨਾਲ ਤੁਸੀਂ ਕਈਆਂ ਲੈ ਕੇ ਗੈਂਤੀਆਂ ਲੈ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਰੇਲਵੇ ਵਾਲਿਆਂ ਨੂੰ ਲਗਾ ਰਿਹਾ ਤੁਸੀਂ ਇੱਕ ਮਸ਼ੀਨਰੀ ਹਾਇਰ ਕਰਕੇ ਕਿਉਂ ਨਾ ਐਡਾ ਵੱਡਾ ਤੁਹਾਡਾ ਬੋਰਡ ਹੈ ਤੇ ਬੋਰਡ ਦੇ ਵਿੱਚ ਕਿੰਨੀ ਤੁਹਾਡੀ ਮਤਲਬ ਕਿ ਮਸ਼ੀਨਰੀ ਹੈ ਆ ਜਿਹੜੀ ਖਰਾਬ ਪਈ ਆ ਉਹ 1400 ਵਿੱਚ ਪਈ ਆ ਉਹਨੂੰ ਰਿਪੇਅਰ ਕਰਾ ਕੇ ਜਾਂ ਕੋਈ ਹੋਰ ਮਸ਼ੀਨਰੀ ਲੈ ਕੇ ਹਾਇਰ ਕਰਕੇ